ਇੱਕ ਵੱਡੇ ਸਿਆਸਤਦਾਨ ਨਾਲ ਮੇਰਾ ਜਿਹੜਾ ਕੰਪੀਟੀਸ਼ਨ ਹੋਊ, ਇਹ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਡਾ ਮੱਥਾ ਤਾਂ ਕਿਸੇ ਵੱਡੀ ਧਿਰ ਨਾਲ ਹੀ ਲੱਗੂਗਾ, ਕਿਉਂਕਿ ਬਲਜੀਤ ਸਿੰਘ ਨੇ ਕਦੇ ਵੀ ਆਪਦਾ ਨਾਮ ਪਹਿਲਾਂ ਅਨਾਉਂਸ ਨਹੀਂ ਕੀਤਾ ਸੀ ਵੀ ਮੈਂ ਚੋਣਾਂ ਵਿੱਚ ਖੜ੍ਹਾ ਹੋ ਰਿਹਾ।
ਹੂੰ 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 ਹੂੰ
ਇਹਨਾਂ ਨੇ ਲਾਸਟ 'ਤੇ ਆ ਕੇ ਆਪਦੇ ਪੱਤੇ ਖੋਲ੍ਹੇ।
ਇਸ ਪੋਲਿਟਿਕਸ 'ਚ ਜਾਂ ਇੱਧਰ ਆਉਣ ਦਾ ਕਾਰਨ?
ਜਿਹੜੇ ਸਾਡੇ ਧਰਮ ਪ੍ਰਚਾਰਕਾਂ ਦੇ ਕੰਮ ਸੀ, ਜਿਹੜੇ ਸਾਡੇ ਅਹੁਦੇਦਾਰਾਂ ਦੇ ਕੰਮ ਸੀ, ਉਹਨਾਂ ਦੇ ਕਾਰਜ ਤਾਂ ਅਸੀਂ ਕਰ ਰਹੇ ਹਾਂ, ਉਹ ਤਾਂ ਕੁਛ ਕਰ ਹੀ ਨਹੀਂ ਰਹੇ।
ਹੂੰ ਹੂੰ ਹੂੰ
ਕਿਉਂ ਨਾ ਫਿਰ ਗੁਰੂ ਸਾਹਿਬ ਦੀ ਕਿਰਪਾ ਸਦਕਾ, ਉਹਨਾਂ ਦੇ ਸਹਿਯੋਗ ਸਦਕਾ ਵੀ ਅਸੀਂ ਉਹਨਾਂ ਅਹੁਦਿਆਂ ਤੱਕ ਪਹੁੰਚ ਕਰੀਏ। ਇਹੀ ਮਕਸਦ ਦੇ ਸਦਕਾ ਅਸੀਂ ਅਗਾਂਹ ਵਧੇ, ਸੰਗਤ ਨੇ ਸਾਡਾ ਸਾਥ ਦਿੱਤਾ, ਅਕਾਲ ਪੁਰਖ ਨੇ ਕਿਰਪਾ ਕੀਤੀ, ਅੱਜ ਤੁਹਾਡੇ ਸਾਹਮਣੇ ਬੈਠੇ ਹਾਂ। ਉਹਨਾਂ ਨੇ ਆਪਦੇ ਤਰੀਕੇ ਨਾਲ ਇਲੈਕਸ਼ਨ ਲੜਿਆ ਅਤੇ ਇੱਧਰ ਸੰਗਤ ਨੇ ਆਪਦੇ ਤਰੀਕੇ ਨਾਲ ਇਲੈਕਸ਼ਨ ਲੜਿਆ। ਕਹਿੰਦੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਉਹਨਾਂ ਦਾ ਕਰਮਾਂ ਦਾ ਫਲ ਉਹਨਾਂ ਨੂੰ ਮਿਲ ਗਿਆ, ਸਾਡੇ ਕਰਮਾਂ ਦਾ ਫਲ ਸਾਨੂੰ ਮਿਲ ਗਿਆ ਜੀ।
ਹੂੰ ਹੂੰ ਜਦੋਂ ਕੋਈ ਵੱਡੇ ਬੰਦਿਆਂ ਨਾਲ ਮੱਥਾ ਲਾਉਣਾ ਨਾ, ਉਹ ਦੋ ਤਰੀਕੇ ਤਾਂ ਵਰਤਦੇ ਹੀ ਆਉਂਦੇ ਆ, ਇੱਕ ਧਮਕਾਉਣ ਦਾ ਤੇ ਦੂਜਾ ਖਰੀਦਣ ਦਾ।
ਜੀ ਜੀ ਜੀ।
ਕਿਤੇ ਇਹੋ ਜਿਹਾ ਕੁਛ ਤਾਂ ਨਹੀਂ ਸਾਹਮਣਾ ਕਰਨਾ ਪਿਆ, ਕੁਛ ਹੋਇਆ?
ਉਹਨਾਂ ਨੇ ਐ ਲਾ ਲਓ ਵੀ ਨੌਕਰੀਆਂ ਦੀ ਆਫਰ ਵੀ ਦਿੱਤੀ ਆ ਬਾਈ ਜੀ, ਉੱਥੇ ਉਹਨਾਂ ਨੇ ਸਾਨੂੰ ਕਰੋੜਾਂ ਦੇ ਆਫਰ ਵੀ ਦਿੱਤੇ ਆ, ਮਾਇਆ ਦੇ ਆਫਰ ਵੀ ਦਿੱਤੇ ਆ, ਪਰ ਅਕਾਲ ਪੁਰਖ ਦੀ ਕਿਰਪਾ ਸਦਕਾ ਅਸੀਂ ਡੋਲੇ ਨਹੀਂ
ਹੂੰ ਹੂੰ ਫਿਰ ਐਡੀ ਵੱਡੀ ਹਾਰ ਹੋਈ, ਉਹ ਬਰਦਾਸ਼ਤ ਕਿਵੇਂ ਹੋਈ?
ਜੀ।
ਉਹ ਤੋਂ ਬਾਅਦ ਵੀ ਕੋਈ ਐਕਟ ਹੋਇਆ ਜਾਂ ਹੁਣ ਦੋਸ਼ ਪ੍ਰਦੋਸ਼ ਕੋਈ ਚੱਲ ਰਿਹਾ ਹੁਣ?
ਜਦੋਂ ਬੰਦੇ ਦੀ ਕੋਈ ਵੱਡਾ ਸਾਰਾ ਥੰਮ ਡਿੱਗਦਾ ਜੀ ਅਤੇ ਹਲਚਲ ਤਾਂ ਹੁੰਦੀ ਹੈ, ਸੁਭਾਵਿਕ ਗੱਲ ਹੈ
ਜਦੋਂ ਪੰਜਾਬ 'ਚ ਇੱਕ ਕਮੇਟੀ ਸੀਗੀ ਤੇ ਉਹ ਸਿੱਖਾਂ ਨੂੰ ਜੋੜ ਕੇ ਰੱਖਦੀ ਸੀ, ਪਹਿਲਾਂ ਦਿੱਲੀ ਅੱਡ ਹੁੰਦਾ, ਹੁਣ haryana ਅੱਡ ਹੁੰਦਾ, ਤੁਸੀਂ ਇਸ ਬਾਰੇ ਕੀ ਸੋਚਦੇ ਹੋ?
ਜੀ। ਹਰਿਆਣੇ ਦੀ ਸਿੱਖ ਸੰਗਤ ਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਸਾਡੇ ਗੁਰੂ ਘਰਾਂ ਦੀ ਗੋਲਕ ਉਹ ਸਾਡੇ ਗੁਰੂ ਘਰਾਂ ਦੇ ਪ੍ਰਬੰਧ 'ਤੇ ਨਹੀਂ ਲੱਗ ਰਹੀ, ਉਹਨਾਂ ਨੂੰ SGPC use ਕਰ ਰਹੀ ਹੈ।
Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ mintu brar ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਇੰਡੀਆ ਦਾ ਦੌਰਾ ਚੱਲ ਰਿਹਾ ਜੀ 2025 ਦਾ, ਤੇ ਹਰ ਰੋਜ਼ ਬਹੁਤ ਸਾਰੀਆਂ ਪਿਆਰੀਆਂ ਤੇ ਬਹੁਤ ਨਾਮਵਰ ਸ਼ਖਸੀਅਤਾਂ ਨੂੰ ਮਿਲਣ ਦਾ ਮੌਕਾ ਮਿਲ ਰਿਹਾ, ਬਹੁਤ ਸਾਰੇ ਚੀਜ਼ਾਂ ਨਵੀਆਂ ਸਿੱਖਣ ਦਾ ਮੌਕਾ ਮਿਲ ਰਿਹਾ। ਸੋ ਜਿੱਥੇ ਵੀ ਕੋਈ ਵਧੀਆ ਚੀਜ਼ ਦੇਖਣ ਨੂੰ ਸੁਣਨ ਨੂੰ ਮਿਲਦੀ ਹੈ, ਤੁਹਾਡੇ ਤੱਕ ਪਹੁੰਚਾਉਣ ਦਾ ਵਾਅਦਾ ਕੀਤਾ ਤੇ ਉਹ ਕਰਦੇ ਹਾਂ। ਪਿਛਲੇ ਦਿਨੀ haryana ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਚੱਲੀ ਤੇ ਉਹਨਾਂ ਦੇ ਫਿਰ ਇਲੈਕਸ਼ਨ ਹੋਏ, ਇਲੈਕਸ਼ਨਾਂ ਦੇ ਵਿੱਚ ਵੱਡੇ ਉਲਟ ਫੇਰ ਵੀ ਹੋਏ, ਤਾਂ ਉਹਨਾਂ ਉਲਟ ਫੇਰਾਂ ਦੀ ਚਰਚਾ ਅੱਜ ਵੀ ਚੱਲ ਰਹੀ ਹੈ, ਕਿਉਂਕਿ ਉਹ ਚੱਲਦੀ ਰਹਿਣੀ ਆ ਹਜੇ ਹਫਤਾ ਦੋ ਹਫਤੇ ਹੋਰ, ਜਿੰਨਾ ਚਿਰ ਉਹ ਕਮੇਟੀ ਪ੍ਰੋਪਰ ਵਰਕਿੰਗ 'ਚ ਨਹੀਂ ਆਉਂਦੀ, ਪ੍ਰਧਾਨ ਨਹੀਂ ਬਣਦੇ, ਤੇ ਉਹਨਾਂ 'ਚ ਇੱਕ ਚੱਲਦੀ ਰਹਿਣੀ ਆ। ਇਹਨਾਂ ਉਲਟ ਫੇਰਾਂ ਦੇ ਵਿੱਚ ਇੱਕ ਉਲਟ ਫੇਰ ਮੇਰੇ ਖੁਦ ਦੇ ਹਲਕੇ ਕਾਲਿਆਂ ਵਾਲੀ ਮੰਡੀ ਦੇ ਵਿੱਚ ਹੋਇਆ। ਕਾਲਿਆਂ ਵਾਲੀ ਦੀ ਜਿਹੜੀ ਸੀਟ ਸੀ, ਇਹ ਸੀਟ ਦੇ ਉੱਤੇ ਇੱਕ ਬਹੁਤ ਹੀ ਨੌਜਵਾਨ, ਜਿਹੜੇ ਇੱਕ ਕਹਿ ਸਕਦੇ ਹਾਂ ਗੁਰਸਿੱਖ ਸਮਾਜ ਸੇਵੀ, ਤੇ ਕਾਫੀ ਚਿਰ ਤੋਂ ਅਸੀਂ ਉਹਨਾਂ ਨੂੰ ਦੇਖਦੇ ਆ ਰਹੇ ਸੀ ਵੀ ਉਹ ਬੜੀ ਹੀ ਸ਼ਿੱਦਤ ਨਾਲ ਆਪਦੀ ਜਿਹੜੀ ਗੁਰਸਿੱਖੀ ਜੀਵਨ ਨਿਭਾ ਰਹੇ ਨੇ।
ਉਹਨਾਂ ਨੇ ਇੱਕ ਬਹੁਤ ਹੀ ਸਿਆਸੀ ਕਹਿ ਸਕਦਾ ਮੈਂ, ਕਿਉਂਕਿ ਮੈਂ ਉਹ ਗੱਲਾਂ ਤਾਂ ਨਹੀਂ ਕਹਿ ਸਕਦਾ ਜਿਹੜੀਆਂ ਗੱਲਾਂ ਹੈ ਹੀ ਨਹੀਂ, ਇੱਕ ਸਿਆਸਤਦਾਨ ਕਹੂੰਗਾ ਬਲਜੀਤ ਸਿੰਘ ਦਾਦੂਵਾਲ, ਵੱਡਾ ਨਾਂ ਤੇ ਕਾਫੀ ਚਰਚਾ 'ਚ ਰਹਿੰਦੇ ਆ, ਉਹਨਾਂ ਨੂੰ ਮਾਤ ਦਿੱਤੀ ਆ ਤੇ ਮਾਤ ਵੀ ਵੱਡੇ ਫਰਕ ਨਾਲ ਦਿੱਤੀ ਆ। ਸੋ ਇਹ ਗੱਲ ਸਾਰੇ ਕਿਤੇ ਚੱਲੀ ਤੇ ਸਾਰੇ ਲੋਕ ਜਾਣਨ ਦੇ ਇੱਛੁਕ ਨੇ ਵੀ ਉਹ ਨੌਜਵਾਨ ਕੌਣ ਆ, ਕਿਉਂਕਿ ਜਦੋਂ ਕਈ ਵਾਰੀ ਜਦੋਂ ਵੱਡਾ ਥੰਮ ਡਿੱਗਦਾ, ਵੱਡੀ ਸਿਆਸਤਦਾਨ ਡਿੱਗਦੇ ਆ, ਤੇ ਉਦੋਂ ਫਿਰ ਇੱਕ ਨਾ ਭੰਡੀ ਪ੍ਰਚਾਰ ਜਾਂ ਛੋਟਾ ਪ੍ਰਚਾਰ ਵੀ ਕਰਦੇ ਆ, ਇਹ ਕਿਤੇ ਦੋ ਰਾਏ ਨਹੀਂ ਹੈ, ਤੇ ਉਹ ਬੰਦੇ ਦਾ ਕੱਦ ਕਾਠ ਨੂੰ ਛੋਟਾ ਕਰਕੇ ਆਂਕਦੇ ਆ। ਪਰ ਆਪਾਂ ਤੁਹਾਡੇ ਸਾਹਮਣੇ ਅੱਜ ਬੁਲਾਉਣਾ ਵੀ ਕੌਣ ਬੰਦੇ ਆ ਤੇ ਕੀ ਉਹ ਡਿਜ਼ਰਵ ਕਰਦੇ ਸਨ। ਕੋਈ ਇਦਾਂ ਤਾਂ ਨਹੀਂ ਹੈਗਾ ਵੀ ਉਹੀ ਜਿਵੇਂ ਉਹ ਕਹਿ ਰਹੇ ਆ ਤੁੱਕਾ ਚੱਲ ਗਿਆ, ਪਰ ਮੇਰਾ ਮੰਨਣਾ ਤੁੱਕਾ ਨਹੀਂ, ਇਹ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਹੁੰਦੀਆਂ ਤੇ ਤੁਹਾਡੀ ਮਿਹਨਤ ਤੇ ਨੀਅਤ ਤੇ ਨੀਤੀ ਦਾ ਫਲ ਹੁੰਦਾ। ਸੋ ਮੇਰੇ ਨਾਲ ਨੇ ਇਸ ਟਾਈਮ ਸਰਦਾਰ vinder Singh ji Khalsa, ਜਿਹੜੇ ਕਿ ਮੇਰੇ ਗਰਾਈ ਆ, ਮੇਰੇ ਪਿੰਡੋਂ ਆ, ਤੇ ਅਸੀਂ ਮੈਂ ਤਾਂ ਚਲੋ ਇਹਨਾਂ ਤੋਂ ਕਾਫੀ ਫਰਕ ਆ ਸਾਡਾ ਉਮਰ ਦਾ ਤਾਂ, ਪਰ ਫਿਰ ਵੀ ਇਹ ਇਹਨਾਂ ਨੂੰ ਬਹੁਤ ਚਿਰ ਤੋਂ ਅਸੀਂ ਜਾਣਦੇ ਆ ਤੇ ਅੱਜ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਆ ਵੀ ਤੁਹਾਡੇ ਨਾਲ ਸਾਂਝ ਪਾਈਏ। ਥੋੜ੍ਹੀ ਜਿਹੀ ਆਪਾਂ haryana ਕਮੇਟੀ ਬਾਰੇ ਵੀ ਜਾਣਨਾ ਵੀ ਕੀ ਹੈ, ਇਹਦਾ ਵੀ ਕਨਫਿਊਜ਼ਨ ਦੂਰ ਕਰਨੀ ਆ ਤੇ ਫਿਰ ਉਹਨਾਂ ਤੋਂ ਇਸ ਇਲੈਕਸ਼ਨਾਂ ਬਾਰੇ ਗੱਲ ਕਰਨੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਖਾਲਸਾ ਜੀ, ਦੇਖੋ ਆਪਾਂ ਇਸ ਛੋਟੀ ਜਿਹੀ ਮੰਡੀ 'ਚ ਰਹਿੰਦੇ ਆ ਤੇ ਆਪਣਾ ਇੱਥੇ ਕਿਤੇ ਨਾ ਕਿਤੇ ਉਹ ਸਿੱਖ ਆ ਜਿਨ੍ਹਾਂ ਦਾ ਪੰਜਾਬ ਨਾਲ ਤੋੜ ਵਿਛੋੜਾ ਹੋਇਆ।
ਜੀ ਜੀ
ਹੁਣ ਇੱਕ ਨਵੀਂ ਕਮੇਟੀ ਹੋਣ ਚਾਹੁੰਦੀ ਆ haryana ਕਮੇਟੀ, ਹੁਣ ਤਾਂ ਨਹੀਂ 10 ਸਾਲ ਤੋਂ ਉੱਤੇ ਹੋ ਗਏ, ਮੈਨੂੰ ਲੱਗਦਾ 14 'ਚ ਹੋਇਆ ਸੀ ਇਹਦਾ ਆਰਡੀਨੈਂਸ ਜੀ, 2014 'ਚ।
ਜੀ ਹਾਂਜੀ ਹਾਂਜੀ, 2014 'ਚ ਜੀ
ਤੇ ਇਸ ਕਮੇਟੀ ਦੇ ਆਉਣ ਨਾਲ ਮੇਰੇ ਵੀ ਮਨ 'ਚ ਸ਼ੁਰੂ 'ਚ, ਮੈਂ ਆਪਦੇ ਨਿੱਜੀ ਸ਼ੰਕੇ ਦੱਸਾਂ, ਹੁਣ ਆਮ ਦਰਸ਼ਕ ਦੇ ਵੀ ਹੈਗੇ, ਵੀ ਜਦੋਂ ਪੰਜਾਬ 'ਚ ਇੱਕ ਕਮੇਟੀ ਸੀਗੀ ਤੇ ਉਹ ਸਿੱਖਾਂ ਨੂੰ ਜੋੜ ਕੇ ਰੱਖਦੀ ਸੀ, ਪਹਿਲਾਂ ਦਿੱਲੀ ਅੱਡ ਹੁੰਦਾ, ਹੁਣ haryana ਅੱਡ ਹੁੰਦਾ, ਤੁਸੀਂ ਇਸ ਬਾਰੇ ਕੀ ਸੋਚਦੇ ਹੋ?
ਜੀ ਜੀ। ਬਾਕੀ ਤਾਂ ਐਂ ਜੀ, ਜੋ ਵੀ ਸਮਾਜ ਵਿੱਚ ਹੁੰਦਾ ਹੈ, ਜੋ ਵੀ ਸਿੱਖ ਧਰਮ ਵਿੱਚ ਹੁੰਦਾ ਹੈ, ਅੱਜ ਤੋਂ ਲੈ ਕੇ ਪਹਿਲਾਂ ਤੋਂ ਲੈ ਕੇ ਅੱਜ ਤੱਕ ਜਿੰਨਾ ਵੀ ਹੋਇਆ ਉਹ ਅਕਾਲ ਪੁਰਖ ਦੀ ਕਿਰਪਾ ਸਦਕਾ ਅਕਾਲ ਪੁਰਖ ਦੇ ਭਾਣੇ ਵਿੱਚ ਹੋਇਆ।
ਬਿਲਕੁਲ ਜੀ,
ਪਰਮਾਤਮਾ ਜੋ ਵੀ ਕਰਦਾ ਹੈ ਉਹ ਬਹੁਤ ਕੁਛ ਦੇਖ ਕੇ ਕਰਦਾ।
ਬਿਲਕੁਲ।
ਇਨਸਾਨ ਨੂੰ ਹਮੇਸ਼ਾ ਹੀ ਐਂ ਲੱਗਦਾ ਵੀ ਕਿਤੇ ਨਾ ਕਿਤੇ ਫਰਕ ਰਹਿ ਗਿਆ। ਜਦੋਂ ਕਿਸੇ ਦੀ ਉਮੀਦ ਨਾ ਪੂਰੀ ਹੋਵੇ, ਕਿਸੇ ਦੀ ਇੱਛਾ ਨਾ ਪੂਰੀ ਹੋਵੇ, ਐਂ ਆਖਦਾ ਵੀ ਮੇਰਾ ਪਰਮਾਤਮਾ ਮੇਰੇ ਨਾਲ ਗਲਤ ਕਰਤਾ।
ਹੂੰ ਹੂੰ
ਪਰਮਾਤਮਾ ਜੋ ਕਰਦਾ ਬਹੁਤ ਦੇਖ ਕੇ ਪਰਖ ਕੇ ਅਤੇ ਠੀਕ ਕਰਦਾ।
ਜੀ।
ਰਹੀ ਗੱਲ ਕਮੇਟੀ ਦੀ, haryana ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 2014 ਵਿੱਚ ਹੋਂਦ ਵਿੱਚ ਆਈ ਆ ਅਤੇ ਉਹਦਾ ਪ੍ਰਚਾਰ ਪ੍ਰਸਾਰ ਜਿੰਨਾ ਵੀ ਹੈ ਆਪਣੇ ਸਾਹਮਣੇ ਹੈ, ਕਿਵੇਂ ਕਿਵੇਂ ਇਹਨਾਂ ਵਿੱਚ ਫਿੱਕ ਪੈਂਦੇ ਰਹੇ, ਕਿਵੇਂ ਕਿਵੇਂ ਇਹਨਾਂ ਵਿੱਚ ਝਗੜੇ ਝਗੜਾਲੂ ਚੱਲਦੇ ਰਹੇ, ਕਿਵੇਂ ਕਿਵੇਂ ਇਹਨਾਂ ਦੇ ਗੁਰਦੁਆਰਾ ਪ੍ਰਬੰਧਾਂ ਵਿੱਚ ਰਹੇ।
ਹੂੰ ਹੂੰ
ਹੁਣ ਲਗਭਗ 52 ਗੁਰਦੁਆਰਿਆਂ ਦਾ ਪ੍ਰਬੰਧ haryana ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ।
ਜੀ।
ਦੂਜੀ ਗੱਲ ਤੁਸੀਂ ਕਹੀ ਹੈ ਵੀ ਇਹ SGPCC 'ਤੇ ਬਣਾਉਣ ਦੀ ਕੀ ਲੋੜ ਪਈ, ਉਹਦੇ ਕਾਰਨ ਇਹ ਰਹੇ ਹੈ ਜੀ, ਕਿਤੇ ਨਾ ਕਿਤੇ haryana ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦਾ ਮੇਨ ਕਾਰਨ ਇਹ ਰਿਹਾ, ਹਰਿਆਣੇ ਦੀ ਸਿੱਖ ਸੰਗਤ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਸੀ ਵੀ ਸਾਡੇ ਗੁਰੂ ਘਰਾਂ ਕੀ ਗੋਲਕ ਉਹ ਸਾਡੇ ਗੁਰੂ ਘਰਾਂ ਦੇ ਪ੍ਰਬੰਧ 'ਤੇ ਨਹੀਂ ਲੱਗ ਰਹੀ।
ਉਹਨਾਂ ਨੂੰ SGPC use ਕਰ ਰਹੀ ਹੈ।
ਹੂੰ
ਅਤੇ ਇਹਨਾਂ ਨੇ ਸੋਚਿਆ ਵੀ ਜਿਹੜੇ ਸਾਡੇ ਗੁਰੂ ਘਰਾਂ ਦਾ ਪ੍ਰਬੰਧ ਹੈ, ਉਹਨਾਂ ਨੂੰ ਪ੍ਰਬੰਧ ਨੂੰ ਸੁਧਾਰਨ ਵਾਸਤੇ, ਪ੍ਰਬੰਧ ਦੀ ਖੁਦ ਮੁਖਤਿਆਰੀ ਲੈਣ ਖਾਤਰ haryana ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੂੰ ਹੋਂਦ ਵਿੱਚ ਲੈ ਕੇ ਆਏ ਆ ਵੀ ਅਸੀਂ ਆਪਦੇ ਗੁਰਦੁਆਰਿਆਂ ਦਾ ਪ੍ਰਬੰਧ ਆਪਦੇ ਢੰਗ ਨਾਲ, ਵਧੀਆ ਢੰਗ ਨਾਲ ਆ ਜਿੰਨਾ ਵੀ ਪੈਸੇ ਦੀ ਆਮਦਨ ਹੈ ਗੁਰੂ ਘਰਾਂ ਵਾਸਤੇ ਲਾਵਾਂਗੇ, ਤਾਂ ਕਰਕੇ ਇਹ ਕਮੇਟੀ ਹੋਂਦ ਵਿੱਚ ਆਈ ਹੈ ਜੀ।
ਹੂੰ ਹੂੰ ਹੂੰ। ਦੇਖੋ, ਬੜਾ ਸੌਖਾ ਜਿਹਾ ਕਨਸੈਪਟ ਕਲੀਅਰ ਹੋ ਗਿਆ। ਅਸੀਂ ਕਈ ਵਾਰੀ ਨਾ ਉਂਝੀ ਬਿਆਨਬਾਜ਼ੀ ਜਾਂ ਦੋ ਸਿਆਸੀ ਲੀਡਰਾਂ ਨੇ ਇਹ ਜਿਹੀਆਂ ਗੱਲਾਂ ਕਹਿਤੀਆਂ ਤੇ ਅਸੀਂ ਉਹਦੇ ਵਹਿਮ 'ਚ ਬਹਿ ਜਾਂਦੇ ਹਾਂ, ਪਰ ਬਾਈ ਜੀ ਹੋਰਾਂ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ। ਤਾਂ ਮੇਰੇ ਤਾਂ ਇਹੀ ਸਮਝ 'ਚ ਆਉਂਦਾ ਵੀ ਇਹ 'ਚ ਕੋਈ ਸਿੱਖ ਨਹੀਂ ਪਾੜ ਗਿਆ, ਸਿੱਖੀ 'ਚ ਕੋਈ ਵੀ ਨੁਕਸਾਨ ਨਹੀਂ ਹੋਣਾ ਇਹਦੇ ਨਾਲ। ਇਹਦੇ ਨਾਲ ਕੀ ਆ, ਅਕਸਰ ਦੋ ਭਰਾ ਵੀ ਅੱਡ ਹੁੰਦੇ ਆਏ ਆ, ਉਹ ਵੀ ਤਾਂ ਇੱਕੋ ਬਾਪ ਦੇ ਜਾਏ ਰਹਿੰਦੇ ਆ। ਦੂਜਾ ਜਿਵੇਂ ਇਹਨਾਂ ਨੇ ਦੱਸਿਆ ਵੀ ਜਿਹੜਾ ਪ੍ਰਬੰਧਨ ਆ, ਲੋਕਲ ਪ੍ਰਬੰਧਨ ਹੋ ਜੂਗਾ, ਉਹ ਦੂਰੋਂ ਨਹੀਂ ਹੁੰਦਾ।
ਬਿਲਕੁਲ
ਅਸੀਂ ਅਕਸਰ ਦਿੱਲੀ ਤੇ ਦੋਸ਼ ਲਾਉਣੇ ਆ ਵੀ ਦਿੱਲੀ ਸਾਡੇ ਤੇ ਆ ਕੇ ਰਾਜ ਕਰਦੀ ਆ, ਤਾਂ ਫਿਰ ਇਹ ਵੀ ਤਾਂ ਉਹੀ ਰਾਜ ਹੀ ਹੋ ਗਿਆ ਸੀ ਇੱਕ ਕਿਸਮ ਦਾ।
ਜੀ। ਜੀ
ਜੇ ਕਹੀਏ ਪੰਜਾਬ ਦੇ ਗੁਰਦੁਆਰਿਆਂ ਆ ਕੇ ਹਰਿਆਣੇ ਦੇ ਗੁਰਦੁਆਰੇ ਦਾ ਪ੍ਰਬੰਧਨ ਕਰਨਾ, ਇਹ ਕਿਤੇ ਜਾਇਜ਼ ਨਹੀਂ ਸੀ
ਬਿਲਕੁਲ ਜੀ, ਕਿਤੇ ਨਾ ਕਿਤੇ ਕਾਰਨ ਦੇਖੋ ਵੀ ਆਪਣਾ ਐਡਾ ਵੱਡਾ ਦੇਸ਼ ਹੈ, ਭਾਰਤ ਦੇਸ਼ ਦਾ ਨਾਂ ਹੈ, ਹੈ ਨਾ। ਕੇਂਦਰ ਸਰਕਾਰ ਕੋਲੇ ਕੇਂਦਰ ਦੀਆਂ ਪਾਵਰਾਂ ਨੇ ਅਤੇ ਦੂਜੇ ਸੂਬਿਆਂ ਦੀ ਅਲੱਗ-ਅਲੱਗ ਸਰਕਾਰਾਂ ਬਣਦੀਆਂ ਨੇ।
ਜੀ।
ਅਤੇ ਮੈਂ ਤਾਂ ਕਿਤੇ ਨਾ ਕਿਤੇ ਇਹ ਵੀ ਸੋਚਦਾ ਹੁੰਦਾ ਵੀ ਹਰ ਸੂਬੇ ਦੀ ਅਲੱਗ ਕਮੇਟੀ ਹੋਵੇ ਅਤੇ ਸਾਡਾ ਕੇਂਦਰ ਸਰਕਾਰ, ਸਾਡਾ ਜਿਹੜਾ ਅਕਾਲ ਤਖਤ ਹੈ ਉਹ ਸਾਡਾ ਤਖਤ ਹੈ, ਜਿਵੇਂ ਉਹਨਾਂ ਦੀ ਦਿੱਲੀ ਤਖਤ ਹੈ ਅਤੇ ਸਾਡਾ ਤਖਤ ਇੱਥੇ ਹੈ, ਅਤੇ ਇੱਥੋਂ ਦੇ ਫੈਸਲੇ ਅਸੀਂ ਕੇਂਦਰ ਦੇ ਫੈਸਲੇ ਮੰਨਾਂਗੇ, ਜਿਵੇਂ ਹਾਂ ਉਹਨੂੰ ਜਵਾਬਦੇਹ ਹੋ ਗਏ ਅਸੀਂ।
ਉਹਨੂੰ ਜਵਾਬਦੇਹ ਹੋਈਏ ਅਸੀਂ।
ਇਹ ਕਿਤੇ ਨਹੀਂ ਹੋਇਆ ਵੀ ਹਾਂ ਗੁਰਦੁਆਰਾ ਪ੍ਰਬੰਧ ਜ਼ਰੂਰ ਸਾਡਾ ਇੱਧਰ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵਾਸਤੇ haryana ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ, ਪਰ ਸਾਰੀ ਸਿੱਖ ਸੰਗਤ ਉਵੇਂ ਹੀ ਜਿਵੇਂ ਪੰਜਾਬ ਨਾਲ ਪਹਿਲਾਂ ਜੁੜੀ ਹੋਈ ਸੀ ਉਵੇਂ ਜੁੜੀ, ਜਿਵੇਂ ਅਕਾਲ ਤਖਤ ਸਾਹਿਬ ਨਾਲ ਪਹਿਲਾਂ ਭਾਵਨਾ ਸਾਡੀਆਂ ਸੀ ਉਵੇਂ ਦੀਆਂ ਉਵੇਂ ਹੀ ਆ, ਭਾਵਨਾ ਵਿੱਚ ਕੋਈ ਫਰਕ ਨਹੀਂ ਪਿਆ।
ਬਿਲਕੁਲ
ਪ੍ਰਬੰਧ ਵਿੱਚ ਜ਼ਰੂਰ ਪਿਆ ਵੀ ਅਸੀਂ ਉਹ ਇੱਥੋਂ ਦੀ ਮਾਇਆ ਦਾ ਪ੍ਰਬੰਧ ਇੱਥੇ ਯੂਜ ਕਰਨ ਲੱਗ ਗਏ, ਪਰ ਜਿਹੜੀਆਂ ਭਾਵਨਾਵਾਂ ਸਾਡੀਆਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ, ਸ਼੍ਰੀ ਹਰਿਮੰਦਰ ਸਾਹਿਬ ਨੂੰ ਸਮਰਪਿਤ ਸੀ, ਜਾਂ ਹੋਰ ਜਿੰਨੇ ਵੀ ਗੁਰਦੁਆਰਾ ਸਾਹਿਬ ਜਿੰਨੇ ਅਕਾਲ ਤਖਤ ਸਾਹਿਬ ਨੇ ਹੋਰ ਤਖਤ ਨੇ, ਸਾਰਿਆਂ ਨੂੰ ਜਿਵੇਂ ਸਮਰਪਿਤ ਸੀ, ਅਸੀਂ ਉਵੇਂ ਉਵੇਂ ਭਾਵਨਾ ਸਾਡੀਆਂ ਸੇਮ ਨੇ।
ਜੀ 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 ਬਿਲਕੁਲ। ਇੱਕ ਜਿਹੜੀ ਤੁਸੀਂ 52 ਗੁਰਦੁਆਰਿਆਂ ਦੀ ਗੱਲ ਕੀਤੀ, ਜਿੱਥੋਂ ਤੱਕ ਮੈਨੂੰ ਪਤਾ ਬਹੁਤ ਸਾਰੇ ਇਤਿਹਾਸਿਕ ਗੁਰਦੁਆਰੇ ਵੀ ਆਏ ਆ ਹਰਿਆਣੇ ਦੇ ਇਸੇ ਜੇ ਕਹੀਏ ਤਾਂ ਗੁਰੂ ਸਾਹਿਬ ਜਿੱਥੇ ਆਏ ਆ ਬਹੁਤ ਸਾਰੇ ਇਤਿਹਾਸਿਕ ਗੁਰਦੁਆਰੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਵੱਡੇ ਗੁਰਦੁਆਰਾ ਸਾਹਿਬ ਵੀ ਨੇ, ਨਾਡਾ ਸਾਹਿਬ ਨੇ, ਧਮਤਾਨ ਸਾਹਿਬ ਹੈ, ਜੀਂਦ ਗੁਰਦੁਆਰਾ ਸਾਹਿਬ ਹੈ, ਕੁਰੂਕਸ਼ੇਤਰ ਹੈ, ਵੱਡੇ ਗੁਰਦੁਆਰਾ ਸਾਹਿਬ ਵੀ ਜਿਨ੍ਹਾਂ ਦੀ ਐਂ ਲਾ ਲਓ ਵੀ ਉਹਨਾਂ ਦੀ ਆਮਦਨ ਦੀ ਅਸਲ 'ਚ ਚੱਕਰ ਸੀ ਵੀ ਉਹਨਾਂ ਦੀ ਆਮਦਨ SGPC use ਕਰ ਰਹੀ ਸੀ। ਇਹ ਆਪਣੇ ਸਿੱਖ ਸੰਗਤ ਇਹ ਕਹਿੰਦੀ ਸੀ ਵੀ ਇੱਥੋਂ ਦੀ ਜਿਹੜੀ ਆਮਦਨ ਹੈ ਉਹ ਹਰਿਆਣੇ ਦੇ ਸਿੱਖ ਪ੍ਰਬੰਧਾਂ ਦੇ ਵਿੱਚ ਹੀ ਲੱਗੇ, ਹਰਿਆਣੇ ਦੇ ਗੁਰਦੁਆਰੇ ਪ੍ਰਬੰਧਾਂ ਵਿੱਚ ਲੱਗੇ, ਉਹਨਾਂ ਦੀ ਹੋਣ ਦਾ ਕਾਰਨ ਹੀ ਸੀ।
ਹੂੰ ਹੂੰ। SGPC ਵੀ ਜਦੋਂ ਆਪਾਂ ਕਹਿੰਦੇ ਆ ਤਾਂ ਫਿਰ ਕਿਤੇ ਨਾ ਕਿਤੇ ਸਿਆਸੀ ਲੋਕ ਵੀ ਯੂਜ਼ ਕਰਦੇ ਸੀ, ਕਿਉਂਕਿ ਪਿੱਛੇ ਜੇ ਗੱਲਾਂ ਆਈਆਂ ਹੀ ਵੀ ਕਿਵੇਂ ਗੁਰਦੁਆਰੇ ਦੇ ਪੈਸਿਆਂ ਨਾਲ ਇਸ਼ਤਿਹਾਰ ਦਿੱਤੇ ਗਏ ਤੇ ਕਿੰਨਾ ਕੁਛ ਉਹਨਾਂ ਨੂੰ ਦੁਰਵਰਤੋਂ ਹੋਈ।
ਜੀ ਜੀ ਜੀ
ਹੁਣ ਨੇੜੇ ਤੋਂ ਤਾਂ ਅਸੀਂ ਨਿਗਾਹ ਰੱਖ ਸਕਦੇ ਹਾਂ, ਦੂਰੋਂ ਨਿਗਾਹ ਨਹੀਂ ਨਾ ਰੱਖ ਸਕਦੇ ਸੀ ਵੀ ਕੌਣ ਕਿੱਥੇ ਜਾ ਰਿਹਾ ਐਡੇ ਸਾਂਝੇ ਬਜਟ ਦੇ ਵਿੱਚ।
ਜੀ ਨਹੀਂ ਰੱਖ ਸਕਦੇ, ਬਿਲਕੁਲ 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 ਜੀ,
ਸੋ ਬਹੁਤ ਵਧੀਆ, ਮੈਂ ਇਸ ਚੀਜ਼ ਨੂੰ ਦਰਸ਼ਕਾਂ ਨੂੰ ਵੀ ਇਸ ਗੱਲ ਨੂੰ ਕਹੂੰਗਾ ਵੀ ਇਸ ਗੱਲ ਨੂੰ ਤੁਸੀਂ ਕਦੇ ਵੀ ਕੰਟਰੋਵਰਸੀ 'ਚ ਨਾ ਪਾਓ, ਨਾ ਲਿਆਓ। ਇਹ ਕੋਈ ਬੁਰਾ ਨਹੀਂ ਹੋਇਆ, ਇਹਦੇ 'ਚ ਕੁਝ ਨਹੀਂ ਹੋਇਆ, ਇਹ ਤਾਂ ਇੱਕ ਸਿਆਸੀ ਲੋਕਾਂ ਲਈ ਬੁਰਾ ਹੋ ਸਕਦਾ, ਉਹਨਾਂ ਦੀ ਚੌਧਰ ਘਟ ਗਈ, ਬਸ ਇਹੀ ਹੈ ਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਉਹਨਾਂ ਨੇ ਕਿਤੇ ਕਰੋੜਾਂ ਤੇ ਰਾਜ ਕਰਨਾ ਸੀ, ਕਿਤੇ ਹੁਣ ਥੋੜ੍ਹਾ ਜਿਹਾ ਅੱਧਿਆਂ 'ਚ ਰਹਿ ਜੂਗਾ, ਹੋਰ ਕੁਝ ਨਹੀਂ।
ਅੱਧੇ ਅੰਦਰ ਰਹਿ ਗਏ ਜੀ।
ਤੁਸੀਂ ਬਹੁਤ ਵਧੀਆ ਆਪਦੀ ਇੱਕ ਸਿੰਪਲ ਜੌਬ ਕਰ ਰਹੇ ਸੀ ਆਮ ਪਰਿਵਾਰ ਚੋਂ ਉੱਠ ਕੇ।
ਜੀ ਜੀ ਜੀ
ਚਲੋ ਸਿੱਖੀ ਸਰੂਪ ਨਾਲ ਤਾਂ ਤੁਸੀਂ ਸ਼ੁਰੂ ਤੋਂ ਜੁੜੇ ਹੋਏ ਹੋ, ਕਿਉਂਕਿ ਮੈਂ ਬਹੁਤ ਪਹਿਲਾਂ ਤੋਂ ਦੇਖਦਾ ਆ ਰਿਹਾ।
ਜੀ
ਮੈਂ ਇੱਥੇ ਦੱਸ ਦਿਆਂ, ਬਾਈ ਜੀ ਹੋਰਾਂ ਬਾਰੇ ਦੱਸਦੇ ਹੁੰਦੇ ਆ ਵੀ ਜਦੋਂ ਇੱਥੇ ਨਗਰ ਕੀਰਤਨ ਨਿਕਲਦਾ ਨਾ, ਤੇ ਬਾਈ ਜੀ ਅਕਸਰ ਤਾਬਿਆਂ 'ਚ ਬਹਿੰਦੇ ਤੇ ਸਾਰੀ ਦੁਨੀਆ ਮੇਰੇ ਵਰਗੀ ਉੱਥੇ ਨਗਰ ਕੀਰਤਨ 'ਚ ਖਾਣ ਪੀਣ ਦਿਨੇ ਕਿਤੇ ਇੱਧਰ ਹੋ ਗਈ, ਕਿਤੇ ਇੱਧਰ ਹੋ ਗਈ, ਤੇ ਸਾਰਾ ਸਾਰਾ ਦਿਨ ਇੱਕੋ ਪੋਜੀਸ਼ਨ ਤੇ ਬੈਠੇ ਰਹਿੰਦੇ ਆ। ਸੋ ਇਹ ਤੁਹਾਡੀ ਅਸੀਂ ਇਹ ਮੈਨੂੰ ਲੱਗਦਾ ਉਹਦੀ ਫਲ ਪਿਆ ਤੁਹਾਨੂੰ, ਉਸ ਦਾ ਬੂਰ ਪਿਆ।
ਅਕਾਲ ਪੁਰਖ ਦੀ ਦੇਣ ਹੈ। ਬਿਲਕੁਲ ਜੀ, ਬਿਲਕੁਲ ਜੀ।
ਇਸ ਪੋਲਿਟਿਕਸ 'ਚ ਜਾਂ ਇੱਧਰ ਆਉਣ ਦਾ ਕਾਰਨ?
ਮੇਰਾ ਇੱਧਰ ਆਉਣ ਦਾ ਕਿਤੇ ਨਾ ਕਿਤੇ ਕਾਰਨ ਇਹ ਰਿਹਾ ਸੀ, ਮੇਰੇ ਦਿਲ ਵਿੱਚ ਵੀ ਰੁਝਾਨ ਸੀ ਵੀ ਜਿਹੜੀਆਂ ਸੇਵਾਵਾਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮਤ ਸਦਕਾ ਅਸੀਂ ਪਿਛਲੇ 10-15 ਸਾਲਾਂ ਦੇ ਵਿੱਚ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਦਸਤਾਰ ਸਿਖਲਾਈ ਦੇ ਕੈਂਪ ਲਾ ਰਹੇ ਹਾਂ, ਪਿੰਡਾਂ ਪਿੰਡਾਂ ਵਿੱਚ ਜਾ ਕੇ ਗੁਰਮਤਿ ਪ੍ਰਤੀ ਬੱਚਿਆਂ ਨੂੰ ਜਾਗਰੂਕ ਕਰਨ ਵਾਸਤੇ ਗੁਰਮਤਿ ਦੇ ਪੇਪਰ ਲੈ ਰਹੇ ਹਾਂ।
ਹੂੰ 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 ਹੂੰ
ਮਨ ਵਿੱਚ ਇਹ ਆਉਂਦਾ ਸੀ ਵੀ ਜਿਹੜੇ ਕੰਮ ਇਹਨਾਂ ਦੇ ਨੇ, ਜਿਹੜੇ ਸਾਡੇ ਧਰਮ ਪ੍ਰਚਾਰਕਾਂ ਦੇ ਕੰਮ ਸੀ, ਜਿਹੜੇ ਸਾਡੇ ਅਹੁਦੇਦਾਰਾਂ ਦੇ ਕੰਮ ਸੀ, ਉਹਨਾਂ ਦੇ ਕਾਰਜ ਤਾਂ ਅਸੀਂ ਕਰ ਰਹੇ ਹਾਂ, ਉਹ ਤਾਂ ਕੁਛ ਕਰ ਹੀ ਨਹੀਂ ਰਹੇ।
ਹੂੰ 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 ਹੂੰ
ਕਿਉਂ ਨਾ ਫਿਰ ਗੁਰੂ ਸਾਹਿਬ ਦੀ ਕਿਰਪਾ ਸਦਕਾ, ਉਹਨਾਂ ਦੇ ਸਹਿਯੋਗ ਸਦਕਾ ਵੀ ਅਸੀਂ ਉਹਨਾਂ ਅਹੁਦਿਆਂ ਤੱਕ ਪਹੁੰਚ ਕਰੀਏ, ਤਾਂ ਕਿ ਇੱਥੋਂ ਦੇ ਜਿਹੜੇ ਪ੍ਰਬੰਧਾਂ ਨੂੰ ਹੋਰ ਵਧੀਆ ਢੰਗ ਨਾਲ ਅਸੀਂ ਸਮਾਜ ਵਿੱਚ ਪ੍ਰਚਲਿਤ ਕਰਕੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਗੁਰਮਤਿ ਨਾਲ ਅਤੇ ਗੁਰੂ ਇਤਿਹਾਸ ਨਾਲ ਜੋੜ ਸਕੀਏ।
ਹੂੰ ਹੂੰ
ਤਾਂ ਕਰਕੇ ਸਾਡਾ ਇਹ ਇਰਾਦਾ ਬਣਿਆ।
ਹੂੰ
ਫਿਰ ਬਾਕੀ ਗੱਲ ਰਹੀ, ਫਿਰ ਵੀ ਪਿੰਡ ਨੇ ਬਹੁਤ ਸਹਿਯੋਗ ਦਿੱਤਾ, ਪਿੰਡ ਦੇ ਬੱਚੇ ਬੱਚੇ ਨੇ ਸਹਿਯੋਗ ਦਿੱਤਾ, ਉਹਨਾਂ ਦਾ ਤਾਂ ਮੈਂ ਅਹਿਸਾਨ ਕਦੇ ਉਤਾਰ ਹੀ ਨਹੀਂ ਸਕਦਾ।
ਹੂੰ
11 ਨਗਰਾਂ ਨੇ ਬਹੁਤ ਸਹਿਯੋਗ ਦਿੱਤਾ, ਬੱਚੇ ਤੋਂ ਲੈ ਕੇ ਬਜ਼ੁਰਗ, ਜਿਹੜੇ ਬਜ਼ੁਰਗ ਕਦੇ ਆਪਣੇ ਬੱਚਿਆਂ ਦੀ ਖਾਤਰ ਵੀ ਨਹੀਂ ਚੋਣ ਵਾਸਤੇ ਵੋਟਾਂ ਮੰਗਣ ਵਾਸਤੇ ਗਏ ਸੀ, ਉਹਨਾਂ ਨੇ ਵੀ ਜਾ ਕੇ ਵੋਟਾਂ ਮੰਗੀਆਂ।
ਹੂੰ ਹੂੰ
ਜਿਹੜੇ ਕਦੇ ਚੋਣ ਇਲੈਕਸ਼ਨ ਹੀ ਨਹੀਂ ਕਿਸੇ ਉਹਨਾਂ ਨੇ ਕਿਸੇ ਕੋਈ ਜੁਆਇਨ ਕੀਤਾ ਸੀ, ਕਿਤੇ ਵੋਟਾਂ ਨਹੀਂ ਮੰਗੀਆਂ ਸੀ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ।
ਹੂੰ ਹੂੰ
ਪਹਿਲੇ ਦਿਨ ਤੋਂ ਲੈ ਕੇ ਅਖੀਰੀ ਅੱਜ ਤੱਕ ਅਕਾਲ ਪੁਰਖ ਦੀ ਬਹੁਤ ਰਹਿਮਤ, ਬਹੁਤ ਕਿਰਪਾ ਹੈ। ਮੈਂ ਪਰਮਾਤਮਾ ਮੂਹਰੇ 'ਤੇ ਇਹੀ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਹੀ ਕਹਿੰਦੇ ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੀਵਰੀ ਜਾ ਕੀਚੈ ਤਹ ਜਾਓ।
ਹੂੰ
ਅਸੀਂ ਤਾਂ ਬਾਈ ਜੀ ਗੁਰੂ ਘਰ ਦੇ ਕੁੱਤੇ ਹਾਂ, ਜਿੱਥੇ ਉਹ ਲੈ ਜਾਂਦਾ ਹੈ, ਜਿਵੇਂ ਉਹ ਕਹਿ ਦਿੰਦੇ ਵੀ ਇੱਥੇ ਆ ਕੇ ਇਹ ਕਹਿ ਦੇ, ਉਵੇਂ ਜਾ ਕੇ ਉਵੇਂ ਕਹਿ ਦਿੰਦੇ ਹਾਂ।
ਬਿਲਕੁਲ
ਜਿੱਥੇ ਉਹ ਹਾਜ਼ਰੀ ਲਵਾ ਦਿੰਦੇ, ਉੱਥੇ ਜਾ ਕੇ ਹਾਜ਼ਰੀ ਲਵਾ ਲੈਂਦੇ ਹਾਂ।
ਬਿਲਕੁਲ
ਬਸ ਸਾਡਾ ਕੋਈ ਮਕਸਦ ਨਹੀਂ ਸੀ, ਬਸ ਇਹੀ ਮਕਸਦ ਦੇ ਸਦਕਾ ਅਸੀਂ ਅਗਾਂਹ ਵਧੇ। ਸੰਗਤ ਨੇ ਸਾਡਾ ਸਾਥ ਦਿੱਤਾ, ਅਕਾਲ ਪੁਰਖ ਨੇ ਕਿਰਪਾ ਕੀਤੀ ਆ, ਤੁਹਾਡੇ ਸਾਹਮਣੇ ਬੈਠੇ ਹਾਂ।
ਬਿਲਕੁਲ। ਦੇਖੋ ਬਾਈ ਜੀ, ਜਦੋਂ ਤੁਸੀਂ ਮੂਡ ਬਣਾ ਲਿਆ, ਮੈਂ ਸਾਰਾ ਸਮਝ ਗਿਆ। ਮੈਨੂੰ ਇਹੀ ਗੱਲ ਦਾ ਵੀ ਅਕਸਰ ਕਈ ਵਾਰੀ ਨਾ ਇਕੱਲੇ ਦੇ ਤੌਰ 'ਤੇ ਉਨੇ ਉਪਰਾਲੇ ਹੋ ਨਹੀਂ ਸਕਦੇ, ਜਦੋਂ ਇੱਕ ਅਦਾਰਾ ਬਣ ਕੇ ਤੁਸੀਂ ਕਰਦੇ ਹੋ ਤਾਂ ਵੱਡਾ ਕੰਮ ਹੋ ਸਕਦਾ।
ਜੀ ਜੀ ਜੀ।
ਤੁਸੀਂ ਉਸ ਅਦਾਰੇ 'ਤੇ ਤੱਕ ਪਹੁੰਚਣ 'ਚ ਕਾਮਯਾਬ ਹੋਏ, ਪਰ ਜਦੋਂ ਪਹਿਲੇ ਤੁਸੀਂ ਇਲੈਕਸ਼ਨਾਂ ਦਾ ਤਾਂ ਮੂਡ ਬਣਾ ਲਿਆ, ਉਦੋਂ ਤਾਂ ਤੁਹਾਨੂੰ ਦਿਮਾਗ 'ਚ ਨਹੀਂ ਹੋਣਾ ਵੀ ਮੇਰਾ ਕੀ ਕੰਪੀਟੀਸ਼ਨ ਹੋਊ ਜਾਂ ਐਡੇ ਇੱਕ ਵੱਡੇ ਸਿਆਸਤਦਾਨ ਨਾਲ ਮੇਰਾ ਜਿਹੜਾ ਕੰਪੀਟੀਸ਼ਨ ਹੋਊ, ਇਹ ਤੁਹਾਨੂੰ ਕਦੋਂ ਪਤਾ ਲੱਗਿਆ?
ਇਹਦਾ ਕਿਤੇ ਨਾ ਕਿਤੇ ਜੀ ਜਦੋਂ ਵਿਚਾਰ ਬਣੀ, ਸੰਤ ਬਾਬਾ ਗੁਰਮੀਤ ਸਿੰਘ ਜੀ ਤਲੋਕੇ ਵਾਲੇ ਨੇ, ਉਹਨਾਂ ਨੇ ਸਾਨੂੰ ਕਿਹਾ ਵੀ ਭਾਈ ਇਲੈਕਸ਼ਨ 'ਚ ਲੜਨਾ, ਇਲੈਕਸ਼ਨ 'ਚ ਆਓ।
ਹੂੰ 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 ਹੂੰ
ਅਸੀਂ ਬਾਬਾ ਨੂੰ ਬੇਨਤੀ ਕੀਤੀ, ਬਾਬਾ ਜੀ ਵੀ ਕਿਤੇ ਨਾ ਕਿਤੇ ਕਾਰਜਾਂ ਕਰਕੇ ਯਾਰ ਆਰਥਿਕ ਪੱਖੋਂ ਮਜ਼ਬੂਤ ਨਹੀਂ ਆ, ਵੀ ਮਾਇਆ 'ਤੇ ਲਵੀ ਲੱਗੂਗਾ ਜੀ, ਸਾਡੇ ਕੋਲ ਇੰਨੀ ਮਜ਼ਬੂਤੀ ਨਹੀਂ ਹੈ।
ਹੂੰ ਹੂੰ ਹੂੰ
ਅਤੇ ਉਹ ਕਹਿੰਦੇ ਭਾਈ ਸੰਗਤ ਹੀ ਸਾਰਾ ਕੁਛ ਕਰਦੀ ਹੁੰਦੀ ਹੈ, ਤੁਸੀਂ ਆਓ ਸਹੀ, ਆਪਾਂ ਨਾਲ ਲੜਾਂਗੇ ਤਾਂ ਉਹ ਲੜੂਗਾ ਕੌਣ?
ਹੂੰ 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 ਹੂੰ
ਪਰ ਸਾਡੀ ਭਾਵਨਾ ਤਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਮੇਰੀ ਸੀ। ਫਿਰ ਸੰਤ ਗੁਰਮੀਤ ਸਿੰਘ ਜੀ ਨੇ ਗੁਰਦੁਆਰਾ ਸਾਹਿਬ ਵਿੱਚ ਇਕੱਠ ਰੱਖ ਕੇ ਉਹਨਾਂ ਨੇ ਸਾਰੀ ਸੰਗਤ ਤੋਂ ਪੁੱਛਿਆ, ਸਾਰੀ ਸੰਗਤ ਦੇ ਸਹਿਯੋਗ ਸਦਕਾ ਸਾਡਾ ਨਾਂ ਅਨਾਉਂਸ ਕਰ ਦਿੱਤਾ।
ਹੂੰ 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 ਹੂੰ
ਸਾਨੂੰ ਉਦੋਂ ਬਾਅਦ ਇਵੇਂ ਇਵੇਂ ਚੱਲਦੇ ਗਏ, ਉਵੇਂ ਹੀ ਆਪਣੇ ਸੰਤ ਨੇ ਬਾਬਾ ਦਰਸ਼ਨ ਸਿੰਘ ਜੀ ਦਾਦੂ ਤੋਂ ਉਹਨਾਂ ਦਾ ਬਹੁਤ ਸਹਿਯੋਗ ਅਤੇ ਪਿਆਰ ਮਿਲਿਆ। ਸਾਰਿਆਂ ਦੇ ਸਹਿਯੋਗ ਜੋ ਪਿਆਰ ਮਿਲ ਰਿਹਾ ਸੀ, ਜਿੱਥੇ ਕਿਤੇ ਨਾ ਸਾਨੂੰ ਇਹ ਵੀ ਭਾਵਨਾਵਾਂ ਚੱਲ ਰਹੀਆਂ ਸੀਗੀਆਂ ਵੀ ਨਾਲ ਨਾਲ ਵੀ ਸਾਡਾ ਮੱਥਾ ਤਾਂ ਕਿਸੇ ਵੱਡੀ ਧਿਰ ਨਾਲ ਹੀ ਲੱਗੂਗਾ, ਕਿਉਂਕਿ ਬਲਜੀਤ ਸਿੰਘ ਨੇ ਕਦੇ ਵੀ ਆਪਦਾ ਨਾਮ ਪਹਿਲਾਂ ਅਨਾਉਂਸ ਨਹੀਂ ਕੀਤਾ ਸੀ ਵੀ ਮੈਂ ਚੋਣਾਂ ਵਿੱਚ ਖੜ੍ਹਾ ਹੋ ਰਿਹਾ। ਇਹਨੇ ਲਾਸਟ 'ਤੇ ਆ ਕੇ ਆਪਦੇ ਪੱਤੇ ਖੋਲ੍ਹੇ ਆ, ਪਰ ਸੰਤ ਮਹਾਂਪੁਰਖਾਂ ਨੂੰ ਪਹਿਲਾਂ ਪਤਾ ਸੀਗਾ ਵੀ ਇਹ ਬੰਦਾ ਆ ਕੇ ਚੋਣ ਲੜੂਗਾ। ਚਲੋ ਉਹਨਾਂ ਦੀ ਕਿਰਪਾ ਰਹੀ, ਉਹਨਾਂ ਦਾ ਸਹਿਯੋਗ ਰਿਹਾ, ਅਕਾਲ ਪੁਰਖ ਨੇ ਕਿਰਪਾ ਕੀਤੀ, ਉਹਨਾਂ ਨੇ ਆਪਦੇ ਤਰੀਕੇ ਨਾਲ ਇਲੈਕਸ਼ਨ ਲੜਿਆ ਅਤੇ ਇੱਧਰ ਸੰਗਤ ਨੇ ਆਪਦੇ ਤਰੀਕੇ ਨਾਲ ਇਲੈਕਸ਼ਨ ਲੜਿਆ। ਕਹਿੰਦੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਉਹਨਾਂ ਦਾ ਕਰਮਾਂ ਦਾ ਫਲ ਉਹਨਾਂ ਨੂੰ ਮਿਲ ਗਿਆ, ਸਾਡੇ ਕਰਮਾਂ ਦਾ ਫਲ ਸਾਨੂੰ ਮਿਲ ਗਿਆ ਜੀ।
ਪਰ ਇਸ ਦੌਰਾਨ ਜਦੋਂ ਕੋਈ ਵੱਡੇ ਬੰਦਿਆਂ ਨਾਲ ਮੱਥਾ ਲਾਉਣਾ ਨਾ, ਉਹ ਦੋ ਤਰੀਕੇ ਤਾਂ ਵਰਤਦੇ ਹੀ ਆਉਂਦੇ ਆ, ਇੱਕ ਧਮਕਾਉਣ ਦਾ ਤੇ ਦੂਜਾ ਖਰੀਦਣ ਦਾ। ਕਿਤੇ ਇਹੋ ਜਿਹਾ ਕੁਛ ਤਾਂ ਨਹੀਂ ਸਾਹਮਣਾ ਕਰਨਾ ਪਿਆ, ਕੁਛ ਹੋਇਆ?
ਬਿਲਕੁਲ ਬਾਈ ਜੀ, ਖਰੀਦਣ ਦੇ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਦੋਂ ਵੱਡੀ ਧਿਰ ਨਾਲ ਆਪਾਂ, ਤੁਸੀਂ ਦੱਸੋ ਵੀ ਇੱਕ ਸਿਆਸਤੀ ਬੰਦੇ ਨਾਲ ਆਪਣਾ ਆ ਕੇ ਕੋਈ ਗਰਾਊਂਡ ਸਜਦਾ ਹੈ ਨਾ, ਉਹਨਾਂ ਨਾਲ ਆਪਾਂ ਚੋਣ ਮੈਦਾਨ ਵਿੱਚ ਉਤਰਦੇ ਹਾਂ ਤਾਂ ਉਹ ਬੰਦਾ ਸਾਮ ਦਾਮ ਦੰਡ ਭੇਦ ਸਾਰੇ ਲਾਉਂਦਾ। ਸਾਡਾ ਤਾਂ ਪਹਿਲਾ ਇਲੈਕਸ਼ਨ ਸੀ, ਆਪਾਂ ਕਦੇ ਕੋਈ ਇਲੈਕਸ਼ਨ ਲੜਿਆ ਨਹੀਂ ਸੀਗਾ। ਉਹਨਾਂ ਨਾਲ ਤਾਂ ਜਿਹੜੇ ਇਲੈਕਸ਼ਨ ਲੜਦੇ ਰਹੇ ਸੀ, ਜਿਨ੍ਹਾਂ ਦੇ ਐਂ ਲਾ ਲਓ ਵੀ ਜਿੰਨੀ ਜ਼ਿੰਦਗੀ ਬੀਤੀ ਉਹ ਇਲੈਕਸ਼ਨਾਂ 'ਚ ਹੀ ਬੀਤੀ ਹੈ, ਇੰਨੇ ਮੌਜੂਦ ਬੰਦੇ ਉਹਨਾਂ ਨਾਲ ਇਲੈਕਸ਼ਨ ਦੇ ਵਿੱਚ ਸਾਥ ਦੇ ਰਹੇ ਸੀ ਅਤੇ ਉਹਨਾਂ ਨੇ ਖਰੀਦਣ ਦੀ ਕੋਸ਼ਿਸ਼ ਕੀਤੀ ਆ। ਉਹਨਾਂ ਨੇ ਬੰਦਿਆਂ ਦੇ ਰਾਹੀਂ ਮੈਨੂੰ ਇਹ ਇੱਕ ਪਹਿਲਾਂ ਆਫਰ ਦਿੱਤਾ ਵੀ ਤੂੰ ਪੈਸੇ ਦੱਸ ਕਿੰਨੇ ਚਾਹੀਦੇ, ਪੈਸੇ ਲੈ ਲੈ ਅਤੇ ਇਲੈਕਸ਼ਨਾਂ ਲੜ। ਦੂਜਾ ਤੂੰ ਪਟਵਾਰੀ ਕੋਲੇ ਬਤੌਰ ਸਹਾਇਕ ਕੰਮ ਕਰਦਾ, ਤੂੰ ਸਾਡੇ ਨਾਲ ਬੈਠ, ਅਸੀਂ ਸੈਣੀ ਸਾਹਿਬ ਕੋਲ ਲੈ ਕੇ ਚੱਲਦੇ ਹਾਂ ਅਤੇ ਤੈਨੂੰ ਨੌਕਰੀ ਦਵਾ ਦਿੰਦੇ ਹਾਂ। ਉਹਨਾਂ ਨੇ ਐਂ ਲਾ ਲਓ ਵੀ ਨੌਕਰੀਆਂ ਦੀ ਆਫਰ ਵੀ ਦਿੱਤੀ ਬਾਈ ਜੀ, ਉੱਥੇ ਉਹਨਾਂ ਨੇ ਸਾਨੂੰ ਕਰੋੜਾਂ ਦੇ ਆਫਰ ਵੀ ਦਿੱਤੇ, ਮਾਇਆ ਦੇ ਆਫਰ ਵੀ ਦਿੱਤੇ ਆ, ਪਰ ਅਕਾਲ ਪੁਰਖ ਦੀ ਕਿਰਪਾ ਸਦਕਾ ਅਸੀਂ ਡੋਲੇ ਨਹੀਂ ਅਤੇ ਮਹਾਰਾਜ ਨੇ ਰਹਿਮਤ ਕੀਤੀ। ਜਿਹੜੇ ਅੱਜ ਤੱਕ ਵਿਕੇ ਆ ਜੀ, ਉਹਨਾਂ ਦਾ ਕੀ ਹਾਲ ਆਪਾਂ ਦੇਖਦੇ ਹਾਂ ਹੈ ਨਾ। ਅਤੇ ਜਿਹੜਿਆਂ ਨੇ ਆਪਦੀ ਜਾਗਦੀ ਜ਼ਮੀਰ ਰੱਖੀ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਹਨਾਂ ਦਾ ਆਪਾਂ ਗੱਲ ਕਰ ਲਈਏ ਹੈ ਨਾ, ਅਸੀਂ ਉਹਨਾਂ ਵਰਗੇ ਨਹੀਂ ਹਾਂ, ਕਿਤੇ ਵੀ ਨਹੀਂ ਹੋ ਸਕਦੇ, ਪਰ ਉਹਨਾਂ ਦੇ ਚੱਲਦੇ ਕਦਮਾਂ 'ਤੇ ਤਾਂ ਚੱਲਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਉਹਨਾਂ ਦੀ ਕਿਰਪਾ ਸਦਕਾ ਅੱਜ ਤੁਹਾਡੇ ਸਾਹਮਣੇ ਬੈਠੇ ਹਾਂ ਜੀ।
ਨਹੀਂ ਨਹੀਂ, ਬਹੁਤ, ਕਿਉਂਕਿ ਮੇਰਾ ਇਹ ਨਿੱਜੀ ਤਜਰਬਾ ਰਿਹਾ ਉਹਨਾਂ ਬੰਦਿਆਂ ਦੇ ਪ੍ਰਤੀ, ਉਹ ਜੇ ਮੈਨੂੰ ਕੋਈ ਇਹਦੇ 'ਚ ਝਿਜਕ ਨਹੀਂ ਹੈ ਵੀ ਆਪਾਂ ਭਾਵੁਕਪਣੇ 'ਚ ਨਾ ਮੂਹਰੇ ਬਾਬਾ ਲਾ ਦਈਏ ਜਾਂ ਸੰਤ ਲਾ ਦਈਏ, ਉਹ ਤਾਂ ਬਹੁਤ ਵੱਡੀਆਂ ਉਪਾਧੀਆਂ। ਮੈਂ ਤਾਂ ਹੀ ਸਿਆਸਤਦਾਨ ਬਲਜੀਤ ਸਿੰਘ ਦਾਦੂਵਾਲ ਕਹਿਣਾ, ਤੇ ਉਹ ਸਿਆਸਤਦਾਨ ਆ, ਤੇ ਮੈਂ ਇਸ ਚੀਜ਼ ਨੂੰ ਨਿੱਜੀ ਤੌਰ ਤੇ ਵੀ ਜਾਣਦਾ, ਬਹੁਤ ਸਾਰਿਆਂ ਥਾਂ ਤੋਂ ਜਾਣਦਾ ਵੀ ਬਾਈ ਹੁੱਕ ਐਂਡ ਕਰੁੱਕ ਗੋਰੇ ਕਹਿੰਦੇ ਹੁੰਦੇ ਅੰਗਰੇਜ਼ੀ 'ਚ ਵੀ, ਚਾਹੇ ਕਿੰਨੀ ਹੋਵੇ ਉਹ ਹਾਰ ਬਰਦਾਸ਼ਤ ਨਹੀਂ, ਜਿੱਤਣਾ ਹੀ ਆ।
ਬਿਲਕੁਲ ਜੀ। ਜੀ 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 ਜੀ।
ਫਿਰ ਐਡੀ ਵੱਡੀ ਹਾਰ ਹੋਈ ਉਹ ਬਰਦਾਸ਼ਤ ਕਿਵੇਂ ਹੋਈ?
ਜੀ,
ਉਸ ਤੋਂ ਬਾਅਦ ਵੀ ਕੋਈ ਐਕਟ ਹੋਇਆ ਜਾਂ ਹੁਣ ਦੋਸ਼ ਪ੍ਰਦੋਸ਼ ਕੋਈ ਚੱਲ ਰਿਹਾ ਹੁਣ?
ਉਹ ਜਦੋਂ ਬੰਦੇ ਦੀ ਕੋਈ ਵੱਡਾ ਸਾਰਾ ਥੰਮ ਡਿੱਗਦਾ ਜੀ ਅਤੇ ਹਲਚਲ ਤਾਂ ਹੁੰਦੀ ਹੈ, ਸੁਭਾਵਿਕ ਗੱਲ ਹੈ ਅਤੇ ਫਿਰ ਉਹਨਾਂ ਦਾ ਹੋਰ ਤਾਂ ਕੋਈ ਵੱਸ ਨਹੀਂ ਚੱਲਿਆ।
ਜੀ।
ਉਹਨਾਂ ਨੇ ਇਹ ਜ਼ਰੂਰ ਕਿਹਾ ਵੀ ਇਹਨਾਂ ਨੇ ਜਿਹੜੀਆਂ ਵੋਟਾਂ ਬਣਾਈਆਂ ਜੀ, ਇਹਨਾਂ ਨੇ ਗਲਤ ਬਣਾਤੀਆਂ ਜੀ, ਇਹਨਾਂ ਨੇ ਜਾਅਲੀ ਵੋਟਾਂ ਬਣਾਤੀਆਂ ਜੀ। ਪਰ ਉਹ ਗੱਲ ਤਾਂ ਇਹ ਆਈ ਹੈ ਵੀ ਪਹਿਲਾਂ ਜੇ ਉਹ ਗੱਲਾਂ ਪਹਿਲਾਂ ਕਹਿੰਦੇ ਅਤੇ ਉਹਦੇ ਕੇਸਾਂ ਪ੍ਰਤੀ ਕੋਈ ਕਰਨਾ ਸੀ, ਕੇਸ ਕੋਰਟਾਂ 'ਚ ਜਾਣਾ ਸੀ ਤਾਂ ਪਹਿਲਾਂ ਜਾਂਦੇ ਹੈ ਨਾ। ਤਾਂ ਪਹਿਲੀ ਗੱਲ ਤਾਂ ਚੋਣ ਕਮਿਸ਼ਨ ਨੇ ਐਕਸੈਪਟ ਕੀਤੀਆਂ ਨੇ ਵੋਟਾਂ, ਸਾਰੀਆਂ ਸਹੀ ਨੇ, ਬਿਲਕੁਲ ਸਹੀ ਨੇ।
ਅਤੇ ਬਾਕੀ ਰਹੀ ਬਣਾਉਣ ਦੀ ਗੱਲ, ਤਾਂ ਹਰ ਇੱਕ ਸਿੱਖ ਦਾ ਹੀ ਫਰਜ਼ ਬਣਦਾ ਸੀ ਆਪਦੀ ਵੋਟ ਬਣਾਉਣ ਦਾ। ਕੋਈ ਐਂ ਤਾਂ ਨਹੀਂ ਅਸੀਂ ਕੋਈ ਅਲੱਗਾ ਜਾ ਕੇ ਆਖਤਾ, ਘਰ ਘਰ ਜਾ ਕੇ ਆਖਤਾ ਵੀ ਵੋਟ ਬਣਾਓ, ਹੈ ਨਾ। ਅਤੇ ਜਿੰਨਾ ਕੁ ਹੋ ਸਕਿਆ ਜੀ ਪ੍ਰਚਾਰ ਪ੍ਰਸਾਰ ਉਹਨਾਂ ਨੇ ਵੀ ਕੀਤਾ, ਪਿੰਡਾਂ ਜਾ ਕੇ ਵੋਟ ਬਣਾਉਣ ਦੀ ਕੋਸ਼ਿਸ਼ ਉਹਨਾਂ ਨੇ ਵੀ ਕੀਤੀ ਅਤੇ ਅਸੀਂ ਵੀ ਕੀਤੀ ਹੈ। ਵੋਟਾਂ ਬਣੀਆਂ ਨੇ, ਚੋਣ ਕਮਿਸ਼ਨ ਨੇ ਐਕਸੈਪਟ ਕੀਤੀਆਂ ਨੇ, ਵੋਟਾਂ ਸਹੀ ਨੇ, ਪਰ ਉਹਨਾਂ ਨੇ ਮਗਰੋਂ ਹੁਣ ਬਸ ਹਾਰਨ ਤੋਂ ਬਾਅਦ ਇਹੀ ਚੱਲਿਆ ਕੰਮ ਉਹਨਾਂ ਦਾ ਵੀ ਸੰਗਤ ਨੂੰ ਇਹ ਦਰਸਾਉਣਾ ਚਾਹੁੰਦੇ, ਇਹ ਦੱਸਣਾ ਚਾਹੁੰਦੇ ਵੀ ਮੇਰੇ ਹਾਰਨ ਦਾ ਕਾਰਨ ਕਿਤੇ ਨਾ ਕਿਤੇ ਇਹ ਰਿਹਾ ਕਿ ਉਹਨਾਂ ਨੇ ਪਿੰਡ ਦੀ ਵੋਟ ਬਹੁਤ ਬਣਾ ਲਈ, ਕਿਤੇ ਨਾ ਕਿਤੇ ਵੀ ਉਹਨਾਂ ਨੇ ਜਾਅਲੀ ਵੋਟ ਬਣਾ ਲਈ। ਉਹਨਾਂ ਦੇ ਮੈਨੂੰ ਲੱਗਦਾ ਮੈਨੂੰ ਇੱਕ ਸੂਤਰਾਂ ਤੋਂ ਖਬਰ ਮਿਲੀ ਹੈ ਵੀ ਉਹਨਾਂ ਨੇ ਹਾਈ ਕੋਰਟ ਵਿੱਚ ਵੀ ਕੋਈ ਰਿਟ ਪਾਈ ਹੈ ਵੀ ਭਾਈ ਇਹਨਾਂ ਨੇ ਜਾਅਲੀ ਵੋਟਾਂ ਬਣਾਈਆਂ ਸੀ। ਉਹ ਤਾਂ ਬਸ ਇੱਕ ਪਰਦਾ ਪਾਉਣ ਦਾ ਕੰਮ ਕਰ ਰਹੇ ਹੈ।
ਇਹ ਤਾਂ ਚੱਲਦਾ ਆਇਆ, ਇਹ ਚੱਲਦਾ ਆਇਆ।
ਆਪਦਾ। ਜੀ
ਵੱਡੇ ਲੋਕਾਂ ਨੂੰ ਜਦੋਂ ਬਰਦਾਸ਼ਤ ਨਹੀਂ ਹੁੰਦੀ, ਫਿਰ ਕੋਰਟ 'ਚ ਕੇਸ ਕੂਸ ਪਾ ਕੇ ਥੋੜ੍ਹਾ ਜਿਹਾ ਆਪਦਾ ਬਚਾਉਣ ਦੀ ਕੋਸ਼ਿਸ਼ ਕਰਦੇ।
ਹਾਂਜੀ, ਬਿਲਕੁਲ ਜੀ।
ਫਿਰ ਜਿਹੜੇ ਉਹ ਲੋਕ, ਮੈਂ ਇਲੈਕਸ਼ਨਾਂ ਵੇਲੇ ਕਾਫੀ ਨੇੜੇ ਤੋਂ ਨਿਗਾਹ ਨਾਲ ਦੇਖ ਰਿਹਾ ਸੀ, ਪੁੱਛ ਰਿਹਾ ਸੀ ਇੱਥੇ ਵੀ ਕਿੱਦਾਂ ਚੱਲ ਰਿਹਾ, ਤੇ ਮੈਨੂੰ ਇਹ ਦੱਸਿਆ ਜਾਂਦਾ ਸੀ ਵੀ ਵੱਡੇ ਵੱਡੇ ਕਾਫਲੇ, ਵੱਡੀਆਂ ਵੱਡੀਆਂ ਗੱਡੀਆਂ ਇੱਥੋਂ ਦੀ ਲੰਘਦੀਆਂ ਸੀ ਜਦੋਂ ਆਉਂਦੇ ਸੀ, ਵੱਡੇ ਵੱਡੇ ਜਿਹੜੇ ਦਾਅਵੇ ਵਾਅਦੇ ਕੀਤੇ ਜਾਂਦੇ ਸੀ।
ਜੀ ਜੀ।
ਫਿਰ ਉਹ ਲੋਕ ਕੌਣ ਸੀ? ਵੋਟਾਂ ਵੇਲੇ ਤਾਂ ਝੋਲੀ 'ਚ ਦਾਣੇ ਤਾਂ ਕਿਤੇ ਨਿਕਲੇ ਨਹੀਂ।
ਉਹਦਾ ਕਾਰਨ ਇਹ ਰਿਹਾ ਜੀ, ਉਹ ਜਿਹੜੇ ਲੋਕ ਜਿਹੜੇ ਆਉਂਦੇ ਸੀ ਉਹ ਐਂ ਲਾ ਲਓ ਵੀ ਜਾਂ ਤਾਂ ਦਿੱਲੀ ਤੋਂ ਬਾਬਾ ਜੀ ਲੈ ਕੇ ਆਉਂਦੇ ਸੀ ਅਤੇ ਜਾਂ ਆਪਣੇ ਪੰਜਾਬ ਦੀ ਧਰਤੀ ਤੋਂ ਲੈ ਕੇ ਆਉਂਦੇ ਸੀ, ਜਿਨ੍ਹਾਂ ਦੇ ਮਾੜੇ ਮੋਟੇ ਕਾਰਜ ਕੀਤੇ ਹੁੰਦੇ ਆ, ਮਾੜਾ ਮੋਟਾ ਨਾ ਅਗਲਾ ਪਾਵਰ 'ਚ ਰਹਿੰਦਾ ਕਰਦਾ ਅਤੇ ਜਾਂ ਕੋਈ ਜਿਹੜੇ ਮਤਲਬ ਕਿਤੇ ਨਾ ਕਿਤੇ ਕਮੇਟੀ ਦੇ ਮੈਂਬਰ ਸਾਹਿਬਾਨ ਰਹੇ ਹੁੰਦੇ ਨੇ, ਉਹਨਾਂ ਨੂੰ ਲੈ ਕੇ ਆਏ ਸੀ।
ਹੂੰ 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 ਹੂੰ
ਪੰਜਾਬ ਤੋਂ ਜਿੰਨੀਆਂ ਇਹਨਾਂ ਦੇ ਗੱਡੀਆਂ ਹੁੰਦੀਆਂ, ਜਿੰਨੇ ਇਹਨਾਂ ਦੇ ਕਾਫਲੇ, ਵੱਡੀਆਂ ਗੱਡੀਆਂ, ਵੱਡੇ ਕਾਫਲੇ, ਅਤੇ ਉਹਨਾਂ ਵਿੱਚ ਸਾਰਾ ਪੰਜਾਬ ਹੀ ਹੁੰਦਾ ਸੀਗਾ ਜੀ।
ਹੂੰ
ਕਿਉਂਕਿ ਜੇ ਕੋਈ ਇੱਥੋਂ ਦੀ ਵੋਟ ਹੁੰਦੀ ਤਾਂ ਫਿਰ ਅੱਜ ਵੋਟਾਂ ਤਾਂ ਸਾਹਮਣੇ ਆ ਜਾਂਦੀਆਂ ਜੀ।
ਹੂੰ
ਕੋਈ ਇੱਥੋਂ ਦਾ ਕੋਈ ਬੰਦਾ ਨਹੀਂ ਰਿਹਾ। ਹਾਂ, ਪਿੰਡ ਵਿੱਚ ਵੀ ਮੈਂ ਲਾ ਲਓ ਵੀ ਕੋਈ ਕਿਸੇ ਪਿੰਡ ਵਿੱਚ ਹੁੰਦਾ, ਕੋਈ 4-5 ਘਰਾਂ ਦੇ ਬੰਦੇ ਹੁੰਦੇ ਸਾਰੇ ਪਿੰਡ 'ਚੋਂ, ਕੋਈ ਕੋਈ ਪਾੜ ਦੇ 4-5, ਉਹ ਵੀ ਪਾੜ ਉੱਤੇ ਰਾਜ ਕਰੋ ਵਾਲੀ ਨੀਤੀ।
ਹੂੰ ਹੂੰ
ਉਹਨਾਂ ਨੂੰ ਪਿੰਡਾਂ ਪਿੰਡਾਂ 'ਚ ਜਾ ਕੇ ਜਿਵੇਂ ਮੈਨੂੰ ਖਰੀਦਣ ਦੀ ਕੋਸ਼ਿਸ਼ ਕੀਤੀ, ਉਵੇਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਕਹਿਣਾ ਵੀ ਤੁਹਾਡੇ ਮੁੰਡੇ ਨੂੰ ਨੌਕਰੀ ਦੇ ਦਿਆਂਗੇ ਜੀ, ਤੁਹਾਡੇ ਮੁੰਡੇ ਨੂੰ ਉੱਥੇ ਲਾ ਲਾਂਗੇ ਜੀ। ਉਹ ਫਿਰ ਐਂ ਜੀ ਹਰੇਕ ਦਾ ਜ਼ਮੀਰ ਤਾਂ ਆਪਣੇ ਬਰਾਬਰ ਦਾ ਨਹੀਂ ਹੁੰਦਾ, ਹੈ ਨਾ। ਅਤੇ ਉਹ ਕਿਤੇ ਨਾ ਕਿਤੇ ਅਗਲਾ ਵਹਿਣ ਵਿੱਚ ਬਹਿ ਜਾਂਦਾ ਅਤੇ ਉਹ ਸਾਥ ਦੇਣ ਵਾਸਤੇ ਮਜਬੂਰ ਹੋ ਜਾਂਦਾ।
ਹੂੰ ਹੂੰ ਹੂੰ
ਤੁਸੀਂ ਐਂ ਦੇਖੋ ਵੀ ਦਿੱਲੀ ਦਿੱਲੀ ਦੇ ਬੰਦੇ ਵੀ ਲਿਆ ਕੇ ਆਪਣੇ ਪਿੰਡਾਂ 'ਚ ਬਿਠਾ ਤੇ ਇਹਨਾਂ ਨੇ, ਪੰਜਾਬ ਦੇ ਬੰਦੇ ਵੀ ਇੱਥੇ ਆ ਕੇ ਪ੍ਰੈਸ਼ਰਾਈਜ਼ ਕਰਨ ਲੱਗ ਗਏ, ਰਿਸ਼ਤੇਦਾਰ ਪਿੰਡਾਂ ਵਿੱਚ।
ਹੂੰ
ਸਾਡੇ ਵੱਲੋਂ ਕੋਈ ਇੱਦਾਂ ਦਾ ਕਾਰਜ ਨਹੀਂ ਕੀਤਾ ਗਿਆ।
ਹੂੰ
ਅਸੀਂ ਕਿਸੇ ਨੂੰ ਨਹੀਂ ਆਖਿਆ, ਸਿੱਧੀ ਵੋਟ ਕੋਲੇ ਗਏ ਅਤੇ ਜਾ ਕੇ ਅਗਲੇ ਦੀ ਹਰ ਦਹਿਲੀਜ਼ 'ਤੇ ਜਾ ਕੇ ਅਪੀਲ ਕੀਤੀ ਸੱਚ ਦੀ, ਅਤੇ ਇਹਨਾਂ ਨੇ ਬਹੁਤ ਪ੍ਰੈਸ਼ਰਾਈਜ਼ ਕੀਤੇ ਨੇ ਅਤੇ ਉਹ ਜਿੰਨੇ ਬੰਦੇ ਸੀ, ਜਿੰਨੇ ਕਾਫਲੇ ਸੀ, ਉਹ ਸਾਰੇ ਦੇ ਸਾਰੇ ਇਹਨਾਂ ਨੇ ਪੰਜਾਬ ਦੇ ਬੰਦੇ ਲੈ ਕੇ ਆਏ ਆ ਜੀ।
ਹੂੰ। ਵੋਟਾਂ ਕਿੰਨੀਆਂ ਸੀ ਟੋਟਲ ਇੱਥੇ?
ਵੋਟਾਂ ਸੀਗੀਆਂ ਜੀ 9009 ਦੇ ਕਰੀਬ ਵੋਟ।
ਅੱਛਾ, ਤੇ ਕਿੰਨੀਆਂ ਪਈਆਂ ਤੇ ਕਿੰਨੀਆਂ ਇਹਨਾਂ ਨੂੰ, ਕਿੰਨੀਆਂ ਤੁਹਾਨੂੰ?
ਆਪਾਂ ਜੀ 1771 ਵੋਟ ਦੇ ਫਰਕ ਨਾਲ ਜਿੱਤੇ ਹਾਂ ਜੀ।
ਜਿੱਤੇ ਹੋ। ਵੋਟ ਪੋਲਿੰਗ ਹੋ ਗਈ ਸੀ ਬਾਬਾ ਪਰਸੈਂਟੇਜ?
ਹਾਂ, ਗੁਰੂ ਸਾਹਿਬ ਦੀ ਬਹੁਤ ਕਿਰਪਾ ਰਹੀ ਹੈ ਜੀ। ਇੰਨੇ ਤਾਂ ਪੋਲਿੰਗ ਕਦੇ ਸਰਪੰਚੀ ਦੇ ਇਲੈਕਸ਼ਨ 'ਚ ਨਹੀਂ ਹੁੰਦੀ। ਮੇਰੇ ਪਿੰਡ ਦੀ ਜੀ ਦੱਸਿਆ ਗਿਆ ਵੀ 92% ਦੇ ਕਰੀਬ ਪੋਲਿੰਗ ਹੋਈ ਆ।
ਪੋਲਿੰਗ ਹੋਈ ਆ।
ਹਾਂ, ਹਰ ਬੰਦਾ ਜੂਝ ਰਿਹਾ ਸੀ, ਹਰ ਬੰਦਾ ਆਪਣਾ ਇਲੈਕਸ਼ਨ ਸਮਝ ਕੇ ਲੜ ਰਿਹਾ ਸੀ।
ਸਾਰੇ ਜੇਬ ਚੋਂ ਖਰਚਾ ਕਰ ਕਰ ਆਏ। ਮੈਨੂੰ ਤਾਂ ਇੰਨਾ ਵੀ ਪਤਾ ਲੱਗਿਆ ਵੀ ਕੋਈ ਬੈਨਰ ਪੋਸਟਰ ਕੋਈ ਕੋਈ ਛਪਾ ਰਿਹਾ, ਕੋਈ ਕੁਛ ਕਰ ਰਿਹਾ, ਸਭ ਨੇ ਸਾਥ ਦਿੱਤਾ ਹੈ।
ਬਿਲਕੁਲ ਜੀ, ਬਹੁਤ ਜੱਚ ਕੇ ਸਾਥ ਦਿੱਤਾ। ਜੇ ਮੈਂ ਨਗਰ ਦਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਰਿਹਾ ਵੀ ਆਪਣੇ ਨਗਰ ਦਾ, ਆਪਣੇ ਹਲਕੇ ਦਾ ਧੰਨਵਾਦ ਕਰਾਂ ਤਾਂ ਮੇਰੇ ਕੋਲ ਕੋਈ ਸ਼ਬਦ ਨਹੀਂ।
ਹਰ ਬੰਦੇ ਨੇ ਆਪਣੀ ਆਪਣੀ ਸੇਵਾ ਸਮਝ ਕੇ, ਆਪਣਾ ਆਪਣਾ ਇਲੈਕਸ਼ਨ ਸਮਝ ਕੇ ਕਾਰਜ ਕੀਤਾ। ਕਿਸੇ ਨੇ ਜਿਹੜੇ ਦਫ਼ਤਰ 'ਚ ਬੈਠੇ ਸੀਗੇ, ਦਫ਼ਤਰ ਦਾ ਕਿਰਾਇਆ ਭਰਿਆ। ਇੱਕ ਸਾਡੇ ਸਤਿਕਾਰਯੋਗ ਨੇ, ਉਹਨਾਂ ਨੇ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਮੈਨੇਜਮੈਂਟ ਵੀ ਹੈ, ਜਗਤਾਰ ਸਿੰਘ ਜੀ, ਉਹਨਾਂ ਨੇ ਕੀ ਕੀਤਾ ਜੀ, ਆਪਣਾ ਜਿੰਨਾ ਟੈਂਟ ਦਾ ਸਮਾਨ ਸੀ ਸਾਰਾ ਉਹ ਟੈਂਟ ਦਾ ਸਮਾਨ ਵਰਤਿਆ ਅਤੇ ਪਿੰਡ ਦੇ ਲੰਬੜਦਾਰ ਨੇ ਕਰਾਇਆ ਸੀ, ਉਹਨਾਂ ਨੇ ਉਹ ਕਿਰਾਇਆ ਭਰਿਆ।
ਹੂੰ
ਅਤੇ ਹੋਰ ਗੱਡੀਆਂ ਦੇ ਜਿੰਨੀਆਂ ਗੱਡੀਆਂ ਆਉਂਦੇ ਸੀ, ਖੁਦ ਤੇਲ ਪਾਉਂਦੇ ਸੀ, ਖੁਦ ਲੈ ਕੇ ਜਾਂਦੇ ਸੀ। ਪੋਸਟਰਾਂ ਦਾ ਸੇਵਾ ਜੀ, ਬਸ ਜਿੰਨੀਆਂ ਜਿੰਨੀਆਂ ਸੇਵਾਵਾਂ ਸੀ ਹਰ ਇੱਕ ਨੇ ਵੰਡ ਵੰਡ ਕੇ ਆਪਦੇ ਹਿਸਾਬ ਨਾਲ ਕੀਤੀਆਂ ਜੀ।
ਨਹੀਂ, ਬਹੁਤ ਵਧੀਆ।
ਹਾਂਜੀ
ਹੁਣ ਮੈਨੂੰ ਇੰਨਾ ਕੁ ਤਾਂ ਪਤਾ ਵੀ ਜਦੋਂ ਜਿਹੜਾ ਗੁਰੂ ਨੂੰ ਜਿਹੜਾ ਕ੍ਰੈਡਿਟ ਦਿੰਦਾ, ਜਿਵੇਂ ਤੁਹਾਡੇ ਬਾਰੇ ਸਾਨੂੰ ਪਤਾ ਹੀ ਹੈ ਵੀ ਤੁਸੀਂ ਖੁਦ ਨਾ ਕ੍ਰੈਡਿਟ ਲੈ ਕੇ, ਕਿਉਂਕਿ ਇਹ ਲੋਕ ਜਿਹੜੇ ਸਿਆਸੀ ਲੋਕ ਆ ਮੈਂ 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 ਦੇ ਮਾਰੇ ਹੋਏ ਆ, ਪਰ ਤੁਸੀਂ ਅਕਸਰ ਇਹ ਗੱਲਾਂ ਤੁਹਾਡੀਆਂ ਸੁਣਦੇ ਆ, ਤੁਸੀਂ ਅੱਜ ਵੀ ਕਿਹਾ ਵੀ ਅਕਾਲ ਪੁਰਖ ਦੀ ਰਜ਼ਾ, ਤੇ ਅਕਾਲ ਪੁਰਖ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਹੁੰਦੇ ਆ ਜਿਹੜੇ, ਉਹ ਬਾਹਲਾ ਚਿਰ ਵੈਰ ਵਿਰੋਧ ਵੀ ਨਹੀਂ ਰੱਖ ਸਕਦੇ ਹੁੰਦੇ।
ਜੀ ਜੀ ਬਿਲਕੁਲ ਜੀ ਜੀ
ਜਿੱਤ ਹਾਰ ਹੋ ਗਈ, ਨਿਬੜ ਗਈ, ਆਪਾਂ ਛੱਡੋ ਇਸ ਚੀਜ਼ ਨੂੰ।
ਜੀ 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 ਜੀ
ਹੁਣ ਅੱਗੇ ਮੈਂ ਤਾਂ ਇਹ ਚਾਹਣਾ ਵੀ vinder singh khalsa ਜੇਕਰ ਇੱਥੇ ਅੱਜ ਆਪਦੀ ਜ਼ਮੀਰ ਨਾ ਵੇਚ ਕੇ ਇਸ ਕੁਰਸੀ ਦੇ ਉੱਤੇ ਆ ਕੇ ਬੈਠੇ ਆ, ਆਪਦਾ ਨਿੱਜੀ ਲਾਹਾ ਲੈ ਕੇ ਨਾ, ਆਪ ਇਸ ਲੋਕਾਂ ਦੇ ਲਾਹੇ ਲਈ ਇੱਥੇ ਆਏ ਆ, ਤਾਂ ਹੁਣ ਅਗਲੇ ਕੀ ਪਲਾਨ ਆ ਤੁਹਾਡੇ ਵੀ ਤੁਸੀਂ ਕੀ ਕੀ ਕਰਨਾ ਚਾਹੋਗੇ ਆਉਣ ਵਾਲੀ ਜਨਰੇਸ਼ਨਸ ਲਈ, haryana gurudwara ਪ੍ਰਬੰਧਕ ਕਮੇਟੀ ਲਈ, ਤੇ ਜਿਹੜਾ ਪ੍ਰਚਾਰ ਤੇ ਪਸਾਰ ਜਿਹਦੇ ਪਿੱਛੋਂ ਅਸੀਂ ਕਿਤੇ ਨਾ ਕਿਤੇ ਸਾਡੇ ਪੰਜਾਬ 'ਚ ਦਿਖ ਰਹੇ ਹਾਂ ਵੀ ਕਿੰਨਾ ਲੋਕ ਕ੍ਰਿਸਚਨ ਬਣ ਰਿਹਾ ਤੇ ਕਿਵੇਂ ਉਹ ਕ੍ਰਿਸਚਨ ਲੋਕ ਤੁਹਾਡਾ ਬਾਰ ਖੜਕਾ ਖੜਕਾ ਕੇ ਕਿਵੇਂ ਤੁਹਾਨੂੰ ਉਹ ਨਾਲ ਜੋੜ ਰਹੇ ਆ, ਉਹਦਾ ਵੀ ਮੁਕਾਬਲਾ ਕੱਲ੍ਹ ਨੂੰ ਹਰਿਆਣੇ 'ਚ ਕਰਨਾ ਪੈ ਸਕਦਾ ਤੁਹਾਨੂੰ, ਕਿਉਂਕਿ ਹਜੇ ਹਰਿਆਣੇ 'ਚ ਓਨਾ ਨਹੀਂ ਹੈ ਜਿੰਨਾ ਪੰਜਾਬ 'ਚ।
ਜੀ ਜੀ ਬਿਲਕੁਲ ਜੀ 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 ਜੀ।
ਇਹ ਸਾਰੇ ਲਈ ਤੁਹਾਡੇ ਕੋਲੇ ਕੀ ਪੇਪਰ ਪਲਾਨ ਆ ਹੁਣ?
ਇਹਦਾ ਕਾਰਨ ਇਹ ਹੈ ਜੀ, ਜਿਵੇਂ ਕ੍ਰਿਸਚਨ ਲੋਕ ਨੇ, ਉਹਨਾਂ ਕੋਲੇ ਮਾਇਆ ਦੇ ਵੀ ਧਨਾੜ ਨੇ ਹੈ ਨਾ, ਅਤੇ ਉਹਨਾਂ ਕੋਲੇ ਆਪਦੇ ਵਿਸ਼ੇ ਵੀ ਨੇ, ਉਹਨਾਂ ਦੇ ਕੋਲੇ ਆਪਦਾ ਸਿਲੇਬਸ ਵੀ ਹੈ।
ਜੀ।
ਉਹ ਘਰਾਂ ਘਰਾਂ ਵਿੱਚ ਜਾ ਕੇ ਸਾਡੇ ਆਪਣੇ ਹੀ ਭਾਈਚਾਰੇ ਦੀ ਆਪਣੇ ਨੂੰ ਆਰਥਿਕ ਪੱਖੋਂ ਮਦਦ ਕਰਦੇ ਆ, ਆਰਥਿਕ ਪੱਖੋਂ ਮਦਦ ਕਰਕੇ ਉਹਨਾਂ ਨੂੰ ਉਸ ਨੂੰ ਭਰੇਵੇਂ 'ਚ ਗੱਲਾਂ 'ਚ ਲੈ ਕੇ ਹੈ ਨਾ ਅਤੇ ਆਪਦੇ ਨਾਲ ਜੋੜਨ ਦਾ ਯਤਨ ਕਰ ਰਹੇ। ਚਲੋ ਉਹ ਤਾਂ ਉਹਨਾਂ ਦੇ ਕਾਰਜ ਹੈ, ਪਰ ਅਸੀਂ ਹੀ ਆਪਣੇ ਆਪ ਦੀ ਕੌਮ ਨੂੰ ਸਾਂਭਣਾ। ਅਸੀਂ ਸਭ ਤੋਂ ਪਹਿਲਾਂ ਸਾਡਾ ਤਾਂ ਜਿਹੜੀ ਮੇਨ ਮਕਸਦ ਹੈ, ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ, ਜਿਹੜੀ ਸਾਡੀ ਨਵੀਂ ਪਨੀਰੀ ਹੈ, ਜਿਹੜੇ ਬੀਤ ਚੁੱਕੇ ਹੈ, ਉਮਰਾਂ ਹੰਢਾ ਚੁੱਕੇ ਆ, ਜੇ ਉਹਨਾਂ 'ਤੇ ਆਪਾਂ ਆਇਆ ਕੋਈ ਸਾਡੀਆਂ ਗੱਲਾਂ ਦਾ ਪ੍ਰਭਾਵ ਪੈ ਜੂਗਾ ਸਾਡੇ ਪ੍ਰਚਾਰ ਪਰ, ਉਹ ਤਾਂ ਜਿੰਨਾ ਪੈਣਾ ਸੀ ਪੈ ਹਟਿਆ, ਵੱਡੇ ਮੁੱਢਾਂ ਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ।
ਹੂੰ ਹੂੰ ਜੀ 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 ਜੀ
ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਗੁਰਮਤਿ ਦੇ ਇਤਿਹਾਸ ਤੋਂ ਜਾਣੂ ਕਰਾਉਣ ਵਾਸਤੇ ਵੱਡੇ ਉਪਰਾਲੇ ਕਰਾਂਗੇ, ਪਿੰਡਾਂ ਪਿੰਡਾਂ ਵਿੱਚ ਜਾ ਕੇ ਗੁਰਮਤਿ ਦੇ ਪੇਪਰ ਲਵਾਂਗੇ।
ਜੀ ਜੀ
ਜਿਹੜੇ ਬੱਚਿਆਂ ਨੇ ਸਾਡੀਆਂ ਦਸਤਾਰਾਂ ਲੱਥ ਦਾ, ਕਿਉਂਕਿ ਕਾਰਨ ਕਿਤੇ ਨਾ ਕਿਤੇ ਦਸਤਾਰ ਦਾ ਇਹ ਰਹਿ ਜਾਂਦਾ, ਛੋਟੇ ਬੱਚੇ ਨੂੰ ਦਸਤਾਰ ਸੋਹਣੀ ਬੰਨ੍ਹਣੀ ਨਹੀਂ ਆਉਂਦੀ, ਮਾੜੀ ਬੰਨ੍ਹ ਕੇ ਉਹ ਜਾਣਾ ਨਹੀਂ ਚਾਹੁੰਦਾ, ਤਾਂ ਕਰਕੇ ਉਹ ਕੇਸ ਕਟਵਾ ਦਿੰਦਾ ਅਤੇ ਸਿੱਖੀ ਤੋਂ ਦੂਰ ਹੋਣ ਦੀਆਂ ਸਲਾਹਾਂ ਕਰਦਾ।
ਜੀ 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 ਬਿਲਕੁਲ। ਹੂੰ
ਪਰ ਸਾਡੇ ਯਤਨ ਪਿਛਲੇ 10-15 ਸਾਲ ਤੋਂ ਵੀ ਇਹ ਰਹੇ ਆ ਕਿ ਅੱਜ ਗੁਰੂ ਸਾਹਿਬ ਨੇ ਸਾਨੂੰ ਇਹ ਅਹੁਦਾ ਬਖਸ਼ਿਆ ਤਾਂ ਸਾਡਾ ਫਰਜ਼ ਬਣਦਾ ਕਿ ਇਸ ਅਹੁਦੇ ਨੂੰ ਬਤੌਰ ਵਧੀਆ ਢੰਗ ਨਾਲ ਸੰਭਾਲ ਕੇ ਅਤੇ ਜਿਹੜੀਆਂ ਸਾਡੇ 'ਤੇ ਸੰਗਤ ਨੇ ਆਸਾਂ ਰੱਖੀਆਂ ਨੇ ਉਹ ਪੂਰੇ ਜ਼ੋਰ ਨਾਲ ਅਸੀਂ ਨਿਭਾ ਕੇ ਉਹਨਾਂ ਨੂੰ, ਅਤੇ ਉਹ ਬੱਚਿਆਂ ਨੂੰ ਜਦੋਂ ਗੁਰਮਤਿ ਨਾਲ ਜੋੜ ਦਿੱਤਾ, ਆਉਣ ਵਾਲੀ ਨੌਜਵਾਨ ਪੀੜ੍ਹੀ ਅਸੀਂ ਆਪਦੀ ਸਾਂਭ ਲਈ ਹੈ।
ਹੂੰ
ਗੁਰੂ ਘਰਾਂ ਦੇ ਪ੍ਰਬੰਧ ਵਿੱਚ ਸੁਧਾਰ ਕਰਨ ਦੇ ਪੂਰੇ ਯਤਨ ਕੀਤੇ, ਜਿਹੜੇ ਗੁਰੂ ਘਰਾਂ ਦੇ ਵਜ਼ੀਰ ਆ ਉਹਨਾਂ ਵਾਸਤੇ ਵਧੀਆ ਉਪਰਾਲੇ ਕੀਤੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਖਿਆਲ ਰੱਖਿਆ, ਉਹਨਾਂ ਦੀ ਰਿਹਾਇਸ਼ਾਂ ਦਾ ਖਿਆਲ ਰੱਖਿਆ, ਅਤੇ ਆਪੇ ਸਾਰਾ ਕੁਛ ਸੁਧਾਰ ਆਪਣੇ ਸਾਹਮਣੇ ਆ ਜਾਣਾ ਜੀ।
ਜੀ
ਗੁਰੂ ਸਾਹਿਬ ਕਿਰਪਾ ਕਰਨਗੇ।
ਜੀ ਬਿਲਕੁਲ ਜੀ। ਮੈਂ ਵੀ ਇੱਥੇ ਤੁਹਾਨੂੰ ਸਪੈਸ਼ਲ ਇਸ ਲਈ ਰਿਕੁਐਸਟ ਕਰੂੰਗਾ ਵੀ ਅਸੀਂ ਕਿਤੇ ਨਾ ਕਿਤੇ ਗੁਰੂ ਦੇ ਵਜ਼ੀਰ ਨੂੰ ਸਾਂਭਣ 'ਚ ਵੀ ਫੇਲ ਹੋਏ ਹਾਂ।
ਜੀ ਜੀ ਬਿਲਕੁਲ
ਇਹ ਗੱਲ ਕਿਤੇ ਆਉਂਦੀ ਆ ਸਾਡੇ ਕੋਲੇ, ਵਿਦੇਸ਼ਾਂ 'ਚ ਵੀ ਆਉਂਦੀ ਆ ਗੱਲ, ਇੱਥੇ ਵੀ ਆਉਂਦੀ ਆ।
ਜੀ ਜੀ
ਅਸੀਂ ਗੁਰੂ ਦੇ ਵਜ਼ੀਰ ਨੂੰ ਕਹਿੰਦੇ ਆ ਵੀ ਤੂੰ ਤਾਂ ਬਸ ਇੱਕ ਖਾਨਾ ਪੂਰਤੀ ਕਰਨ ਵਾਸਤੇ ਉਹਨਾਂ ਨੂੰ ਕਰਦੇ ਆ। ਉਹਨਾਂ ਨੂੰ ਜੇ ਅਸੀਂ ਸੁਖਾਲੇ ਕਰਾਂਗੇ ਤਾਂ ਹੀ ਉਹ ਕਿਤੇ ਨਾ ਕਿਤੇ ਪ੍ਰਚਾਰ ਤੇ ਪਸਾਰ ਨੂੰ ਅੱਗੇ ਵਧਾ ਸਕਣਗੇ।
ਬਿਲਕੁਲ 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 ਜੀ
ਸੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕੀਤੀਆਂ ਤੇ ਅਸੀਂ ਚੰਗੇ ਭਵਿੱਖ ਦੀ ਕਾਮਨਾ ਵੀ ਕਰਦੇ ਹਾਂ।
ਜੀ ਜੀ
ਤੇ ਦੂਜਾ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਜੀ, ਗੱਲ ਕਈ ਵਾਰੀ ਬਹੁਤ ਛੋਟੀ ਲੱਗਦੀ ਹੈ ਦੇਖਣ 'ਚ, ਪਰ ਕਰੋੜਾਂ ਦੀ ਆਫਰ, ਸਰਕਾਰੀ ਜੌਬ ਦੀ ਆਫਰ ਇੱਕ ਉਸ ਬੰਦੇ ਨੂੰ ਮਿਲੇ ਜਿਹੜਾ ਇੱਕ ਪਟਵਾਰੀ ਦੇ ਨਾਲ ਸਹਾਇਕ ਦੇ ਤੌਰ ਦੇ ਉੱਤੇ ਕੰਮ ਕਰ ਰਿਹਾ ਹੋਵੇ, ਉਹਨਾਂ ਨੂੰ ਇੰਨੀਆਂ ਆਫਰਾਂ ਮਿਲੇ ਤੇ ਉਹ ਨਾ ਆਪਦੀ ਜ਼ਮੀਰ ਨੂੰ ਵੇਚੇ, ਤਾਂ ਵਾਕਈ ਸੰਤਾਂ ਵਾਲੀ ਗੱਲ ਆ ਵੀ ਜ਼ਮੀਰ ਦਾ ਮਰਨਾ ਹੀ ਮੌਤ ਹੁੰਦੀ ਆ।
ਜੀ।
ਸੋ ਫਿਰ ਅਖੀਰ ਉਹੀ ਗੱਲਾਂ ਆ ਜਾਂਦੀਆਂ, ਜੇ ਸਰਲ ਭਾਸ਼ਾ 'ਚ ਕਹੀਏ ਤਾਂ ਜਿਹੜਾ ਖੁਦ ਨਹੀਂ ਵਿਕਦਾ ਨਾ, ਉਹਦੀਆਂ ਤਸਵੀਰਾਂ ਵਿਕਦੀਆਂ। ਸੋ ਅਸੀਂ ਆਸ ਕਰਦੇ ਹਾਂ ਬਾਈ ਖਾਲਸਾ ਜੀ ਤੋਂ ਵੀ ਭਾਈ ਉਹ ਜਿਹੜੇ ਆਪਦੇ ਇਸ ਪ੍ਰਣ ਦੇ ਉੱਤੇ ਅੜੇ ਰਹਿਣ, ਕਿਉਂਕਿ ਕਈ ਵਾਰੀ ਹੁੰਦੀ ਨਾ ਸੰਗਤ ਬਹੁਤ ਵੱਡੀ ਚੀਜ਼ ਆ, ਸੰਗਤ ਦਾ ਅਸਰ ਆ ਜਾਂਦਾ। ਸੰਗਤ ਅੱਜ ਇਹਨਾਂ ਕੋਲੇ ਗੁਰਸਿੱਖਾਂ ਦੀ ਸੰਗਤ ਸੀ, ਨਿਮਾਣਿਆਂ ਦੀ ਸੰਗਤ ਸੀ, ਹੋ ਸਕਦਾ ਕੱਲ੍ਹ ਨੂੰ ਸਿਆਸੀ ਸੰਗਤ ਇਹਨਾਂ ਨੂੰ ਤੰਗ ਕਰ ਸਕਦੀ ਆ, ਸਿਆਸੀ ਸੰਗਤ ਇਹਨਾਂ ਨੂੰ ਖਰਾਬ ਕਰ ਸਕਦੀ ਆ। ਅਸੀਂ ਵੀ ਦੁਆ ਅਰਦਾਸ ਕਰਾਂਗੇ ਵੀ ਇਹ ਬੁਰੀਆਂ ਬਲਾਵਾਂ ਤੋਂ ਬਚੇ ਰਹਿਣ ਤੇ ਇੱਕ ਚੰਗਾ ਜਿਹੜਾ ਭਵਿੱਖ ਸਿਰਜਣ 'ਚ ਖਾਸ ਕਰਕੇ ਸਾਡੀ ਆਉਣ ਵਾਲੀ ਪੀੜ੍ਹੀ ਦਾ ਜ਼ਰੂਰ ਸਹਿਯੋਗ ਦੇਣ। ਜਾਂਦੇ ਜਾਂਦੇ ਕੁਝ ਕਹਿਣਾ ਚਾਹੋ?
ਜਾਂਦੇ ਜਾਂਦੇ ਤਾਂ ਬਸ ਇਹੀ ਬੇਨਤੀ ਹੈ ਜੀ, ਸੰਗਤ ਨੂੰ ਬੇਨਤੀ ਹੈ ਕਿ ਹਰ ਰੋਜ਼ ਜਿੱਥੇ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਸਵੇਰੇ ਸ਼ਾਮ ਦੀ ਨਿਤਨੇਮ ਦੀ ਅਰਦਾਸ ਕਰਦੇ ਹਾਂ, ਉੱਥੇ ਹੀ ਸਾਡੀ ਕੌਮ ਦੇ ਸੁਨਹਿਰੇ ਭਵਿੱਖ ਦੀ ਅਰਦਾਸ ਬੇਨਤੀ ਹਰ ਇੱਕ ਸਿੱਖ ਕਰੇ, ਤਾਂ ਕਿ ਸਾਡੀ ਕੌਮ ਵਿੱਚ ਜੋ ਦਿਨੋਂ ਦਿਨ ਕਿਤੇ ਨਾ ਕਿਤੇ ਪਾੜੋ ਤੇ ਰਾਜ ਕਰਾਉਣ ਨੀਤੀਆਂ ਹੋ ਰਹੀਆਂ ਨੇ ਉਹ ਨਾ ਹੋਣ ਅਤੇ ਸਾਡਾ ਆਉਣ ਵਾਲਾ ਭਵਿੱਖ ਬਹੁਤ ਵਧੀਆ ਢੰਗ ਨਾਲ ਸਿਰਜਿਆ ਜਾਵੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।